ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। The Fault Lines programme ਦੇ ਵਿੱਚ T V eighty-four ਦੇ ਸਮੂਹ ਦਰਸ਼ਕਾਂ ਨੂੰ ਮੈਂ ਜੀ ਆਇਆਂ ਨੂੰ ਕਹਿੰਦਾ। ਅੱਜ ਦੇ ਇਸ ਸ਼ੋਅ ਦੇ ਵਿੱਚ ਅਸੀਂ Canada ਦੇ ਵਿੱਚ ਬੀਤੇ ਕੱਲ੍ਹ ਹੋਈ ਵੱਡੀ ਸਿਆਸੀ ਤਬਦੀਲੀ ਬਾਰੇ ਗੱਲਬਾਤ ਕਰਾਂਗੇ, ਜਿਹਦੇ ਵਿੱਚ Canada ਦੇ ਪ੍ਰਾਈਮ ਮਿਨਿਸਟਰ ਅਤੇ ਲਿਬਰਲ ਪਾ- ਲਿਬਰਲ ਪਾਰਟੀ ਦੇ ਆਗੂ Justin Trudeau ਵੱਲੋਂ ਲਿਬਰਲ ਪਾਰਟੀ ਦੇ ਆਗੂ ਦੇ ਅਹੁਦੇ ਤੋਂ ਅਸਤੀਫੇ ਦਾ ਐਲਾਨ ਕੀਤਾ ਗਿਆ, ਜਿਹਦੇ ਚੱਲਦਿਆਂ Justin Trudeau ਨੇ ਆਪਣੀ ਪਾਰਟੀ ਨੂੰ ਇਹ ਗੱਲ ਕਹੀ ਆ ਕਿ ਉਹ ਜਿਹੜਾ ਅਗਲਾ ਆਗੂ ਆ, ਨਵਾਂ ਆਗੂ ਆ, ਉਸ ਦੀ ਚੋਣ ਕਰਨ ਤੇ ਜਦੋਂ ਤੱਕ ਇਹ ਚੋਣ ਹੁੰਦੀ ਆ ਉਦੋਂ ਤੱਕ Justin Trudeau ਅ, ਆਗੂ ਦੇ ਅਹੁਦੇ ਤੇ ਅਤੇ ਨਾਲ ਹੀ ਜਿਹੜਾ ਪ੍ਰਧਾਨ ਮੰਤਰੀ ਦਾ ਅਹੁਦਾ ਆ ਉਹਦੇ ਉੱਤੇ ਬਹਾਲ ਰਹਿਣਗੇ। ਤੇ ਨਾਲ ਹੀ ਜਿਹੜੀ ਅ, Canada ਦੀ ਪਾਰਲੀਮੈਂਟ ਆ ਉਸ ਨੂੰ ਅਗਲੇ ਲਗਭਗ ਤਿੰਨ ਮਹੀਨਿਆਂ ਤੱਕ ਦਾ ਸਮਾਂ ਹੈ, ਸ਼ਾਇਦ ਮਾਰਚ ਮਹੀਨੇ 'ਚ ਜਦੋਂ ਤੱਕ ਦੇ ਲਈ ਜਿਹੜਾ ਮੁਅੱਤਲ ਕਰ ਦਿੱਤਾ ਗਿਆ ਹੈ, ਨਹੀਂ ਤਾਂ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਆ ਉਹ ਹੁਣ ਸ਼ੁਰੂ ਹੋਣ ਜਾ ਰਿਹਾ ਸੀ ਤੇ ਕੁਝ ਦਿਨਾਂ ਨੂੰ ਸ਼ੁਰੂ ਹੋਣਾ ਸੀ। ਤੇ ਇਹ ਸਾਰੇ ਚੱਲਦੇ ਆ Canada ਦੇ ਵਿੱਚ, ਕਿਉਂਕਿ ਇਸ ਸਾਲ ਜਿਹੜੀਆਂ ਫੈਡਰਲ ਇਲੈਕਸ਼ਨ ਆ ਉਹ ਵੀ ਹੋਣੀਆਂ ਨੇ ਤੇ ਕਾਫੀ ਕੁਝ Canada ਦੀ ਪੋਲਿਟਿਕਸ ਦੇ ਵਿੱਚ ਚੱਲ ਰਿਹਾ, ਜਿਹਦੇ ਵਿੱਚ Justin Trudeau ਦੀ ਗਵਰਨਮੈਂਟ ਦਾ ਵਿਰੋਧ ਵੀ ਵੱਡੇ ਪੱਧਰ ਤੇ ਹੋ ਰਿਹਾ ਤੇ ਜਿਹਦੇ 'ਚ ਕੁਝ ਮਸਲੇ ਬੜੇ ਅਹਿਮ ਨੇ, ਖਾਸ ਤੌਰ ਤੇ ਇਮੀਗ੍ਰੇਸ਼ਨ ਦਾ ਮਾਮਲਾ ਹੋਵੇ ਤੇ ਨਾਲ ਹੀ ਹੈਲਥ ਕੇਅਰ ਜਾਂ ਇਸ ਤਰ੍ਹਾਂ ਦੀਆਂ ਸਰਵਿਸਿਜ਼ ਜਿਹੜੀਆਂ ਆ ਉਹਦਾ ਮਸਲਾ ਕਾਫੀ ਚਰਚਾ 'ਚ ਆ। ਤੇ Justin Trudeau ਦੇ ਖਿਲਾਫ ਅਸੀਂ ਕਹਿ ਸਕਦੇ ਹਾਂ ਕਿ ਇੱਕ ਵੱਡੀ ਐਂਟੀ ਇਨਕੰਬੈਂਸੀ ਜਿਹੜੀ ਆ Justin Trudeau ਦੀ, ਦੋ ਵਾਰ ਲਗਾਤਾਰ ਸਰਕਾਰਾਂ ਉਹਨਾਂ ਨੇ ਚਲਾਈਆਂ, ਉਹ ਨਜ਼ਰ ਆ ਰਹੀ ਆ। ਤੇ ਲਿਬਰਲ ਪਾਰਟੀ ਦੇ ਅੰਦਰ ਵੀ Justin Trudeau ਦੇ ਖਿਲਾਫ ਕਾਫੀ ਵਿਰੋਧ ਵਧਦਾ ਜਾ ਰਿਹਾ ਸੀ, ਜਿਹਦੇ ਚੱਲਦਿਆਂ ਇਹ ਫੈਸਲਾ Justin Trudeau ਵੱਲੋਂ ਲਿਆ ਗਿਆ ਹੈ। ਤੇ ਅੱਜ ਇਹ ਸਾਰੀ ਸਿਆਸੀ ਤਬਦੀਲੀ ਬਾਰੇ ਗੱਲ ਕਰਨ ਦੇ ਲਈ ਸਾਡੇ ਨਾਲ ਮੌਜੂਦ ਰਹਿਣਗੇ ਬੀਸੀ ਬ੍ਰਿਟਿਸ਼ ਕੋਲੰਬੀਆ ਸਰੀ ਤੋਂ ਜਰਨਲਿਸਟ Gurpreet Singh Sahota, ਜੋ ਕਿ ਬੜਾ ਇਹਨਾਂ ਦਾ ਵੱਡਾ ਨਾਮ ਆ ਪੰਜਾਬੀ ਮੀਡੀਆ ਦੇ ਵਿੱਚ, Canada ਦੇ ਵਿੱਚ, ਤੇ ਜਿਹੜੀ ਸਾਰੀ Canada ਦੀ ਸਿਆਸੀ ਜਦੋਜਹਿਦ ਆ ਇਸ ਸਮੇਂ ਚੱਲ ਰਹੀ ਉਹਦੇ ਬਾਰੇ ਸਾਡੇ ਨਾਲ ਗੱਲਬਾਤ ਕਰਨਗੇ। ਗੁਰਪ੍ਰੀਤ ਸਿੰਘ ਜੀ, ਮੈਂ ਤੁਹਾਨੂੰ ਜੀ ਆਇਆਂ ਨੂੰ ਕਹਿੰਦਾ T V eighty-four ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਗੁਰਪ੍ਰੀਤ ਭਾਜੀ, ਜਿਵੇਂ ਕਿ ਮੈਂ ਹੁਣ ਗੱਲ ਕਰ ਰਿਹਾ ਸੀ ਕਿ ਜਿਹੜੀ ਇਸ ਸਮੇਂ Canada ਦੀ ਜਿਹੜੀ ਪੋਲਿਟਿਕਸ ਆ ਉਹ ਬੜੀ ਉਥਲ ਪੁਥਲ ਵਾਲੀ ਹੋਈ ਪਈ ਆ, ਵੀ ਇਸ ਸਾਲ ਚੋਣਾਂ ਦਾ ਵੀ ਵਰ੍ਹਾ ਆ ਤੇ ਜਿਹਦੇ ਚੱਲਦਿਆਂ ਕੁਝ ਦਿਨ ਪਹਿਲਾਂ ਜਗਮੀਤ ਸਿੰਘ ਨੇ ਆਪਣੀ ਸਪੋਰਟ ਵਾਪਸ ਲੈਣ ਦਾ ਐਲਾਨ ਕੀਤਾ ਸੀ ਤੇ ਲਿਬਰਲ ਪਾਰਟੀ ਦੇ ਅੰਦਰ ਵੀ ਕਾਫੀ ਕਸ਼ਮਕਸ਼ ਚੱਲ ਰਹੀ ਸੀ।
ਹਾਂਜੀ।
ਹੁਣ Justin Trudeau ਦੀ ਕੱਲ੍ਹ ਦੀ ਸਟੇਟਮੈਂਟ ਆਈ ਆ, ਤੇ ਸਾਰੇ ਚੀ- ਸਾਰੀ ਚੀਜ਼ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਆਪਣੀ ਪਹਿਲੀ ਟਿੱਪਣੀ ਕੀ ਕਰਨੀ ਚਾਹੁੰਦੇ ਹੋ?
ਦੇਖੋ, Canada ਦੇ ਵਿੱਚ ਜਿਹੜੀਆਂ ਟਰੂਡੋ ਦੇ ਰਾਜ ਨੂੰ ਤਕਰੀਬਨ ਦਸ ਸਾਲ ਬੀਤ ਚੱਲੇ ਆ। ਸੋ Canada ਦਾ ਇਤਿਹਾਸ ਇਹੀ ਰਿਹਾ ਕਿ ਇੱਥੇ ਜਿਹੜੇ ਬਹੁਤੇ ਪ੍ਰਧਾਨ ਮੰਤਰੀ ਰਹੇ ਆ, ਉਹ ਦਸ ਕੁ ਸਾਲ ਲਈ ਜਿਹੜੇ ਰਹੇ ਆ, ਪੰਜ ਸਾਲ ਵਾਲੇ ਵੀ ਹੈਗੇ ਆ, ਇਹ ਤੋਂ ਵੱਧ ਜਿਹੜਾ ਆ ਟਾਈਮ ਘੱਟ ਲਾਇਆ। ਸੋ ਜੇਕਰ ਆਪਾਂ ਟਰੂਡੋ ਤੋਂ ਪਹਿਲੇ ਪ੍ਰਧਾਨ ਮੰਤਰੀ ਦੀ ਗੱਲ ਕਰੀਏ, ਕੰਜ਼ਰਵੇਟਿਵ ਪਾਰਟੀ ਦੇ ਸਟੀਫਨ ਹਾਰਪਰ, ਉਹਨਾਂ ਨੇ ਵੀ ਦੋ ਟਰਮਾਂ ਯਾਨੀ ਕਿ ਦਸ ਸਾਲ ਹੀ ਪੂਰੇ ਕੀਤੇ ਸੀਗੇ। ਉਸ ਤੋਂ ਪਹਿਲਾਂ ਪੌਲ ਮਾਰਟਨ ਸੀਗੇ, ਸਿਰਫ ਪੰਜ ਸਾਲ ਹੀ ਲਾਏ ਸੀ ਉਹਨਾਂ ਨੇ। ਉਸ ਤੋਂ ਪਹਿਲਾਂ ਜੌਨ ਕ੍ਰਿਸਚੀਅਨ ਸੀਗੇ, ਉਹਨਾਂ ਨੇ ਵੀ ਦਸ ਕੁ ਸਾਲ ਹੀ ਲਾਏ ਸੀਗੇ। ਤੇ ਬਿਲ ਮਰੋਨੀ ਦੀ ਗੱਲ ਕਰੀਏ ਤਾਂ ਉਹ ਵੀ ਦਸ ਕੁ ਸਾਲ ਹੀ ਲਾ ਕੇ ਚਲੇ ਗਏ ਸੀ। ਸੋ ਜੇਕਰ ਕਿਸੇ ਨੇ ਪੰਦਰਾਂ ਸਾਲ ਲਾਏ ਆ ਤਾਂ ਉਹ ਟਰੂਡੋ ਸਾਹਿਬ ਦੇ ਫਾਦਰ ਨੇ ਲਾਏ ਸੀ, ਪਰ ਉਹ ਵੀ ਉਹਨਾਂ ਨੇ ਇੱਕ ਵਾਰੀ ਇਕੱਠਿਆਂ ਨਹੀਂ ਲਾਏ ਸੀ। ਦਸ ਸਾਲ ਦੇ ਕਰੀਬ ਉਹ ਉੱਨੀ ਸੌ ਅਠਾਹਠ ਤੋਂ ਲੈ ਕੇ ਉੱਨੀ ਸੌ ਅਠੱਤਰ ਤੱਕ ਰਹੇ ਸੀਗੇ ਪ੍ਰਧਾਨ ਮੰਤਰੀ। ਉਸ ਤੋਂ ਬਾਅਦ ਉੱਨੀ ਸੌ ਅੱਸੀ ਤੋਂ ਲੈ ਕੇ ਚੁਰਾਸੀ ਤੱਕ ਉਹਨਾਂ ਨੇ ਸੇਵਾ ਕਾਲ ਨਿਭਾਇਆ ਸੀ। ਸੋ ਜਦੋਂ ਤੁਸੀਂ ਦਸ ਸਾਲ ਰਾਜ ਕਰ ਲੈਂਦੇ ਆ ਕਿਸੇ ਵੀ ਕੰਟਰੀ ਦੇ ਵਿੱਚ, ਜਾਂ ਅਮਰੀਕਾ ਦੇ ਵਿੱਚ ਦੋ ਟਰਮ ਅੱਠ ਸਾਲ ਲਈ ਆ, ਸੋ ਇੱਕ ਐਂਟੀ ਇਨਕੰਬੈਂਸੀ ਬਹੁਤ ਬਣ ਜਾਂਦੀ ਹੈ। ਲੋਕਾਂ ਨੂੰ ਇਹ ਲੱਗਣ ਲੱਗ ਪੈਂਦਾ ਕਿ ਜੋ ਕੁਛ ਇਹਨਾਂ ਅੱਠਾਂ ਦਸਾਂ ਸਾਲਾਂ 'ਚ ਹੋਇਆ, ਉਹਦੇ ਵਾਸਤੇ ਜਿਹੜਾ ਜ਼ਿੰਮੇਵਾਰ ਆ ਉਹ ਸਾਡਾ ਲੀਡਰ ਹੈਗਾ ਆ। ਸੋ ਉਹ ਕੁਦਰਤੀ ਤੌਰ ਦੇ ਉੱਤੇ ਜਿਹੜੀਆਂ Canada ਦੇ ਵਿੱਚ ਕੋਵਿਡ ਆਇਆ ਜਾਂ ਉਸ ਤੋਂ ਬਾਅਦ ਦੇ ਵਿੱਚ ਜੋ ਪ੍ਰੋਬਲਮਸ ਆਈਆਂ ਇਕਨੋਮੀ ਨੂੰ ਲੈ ਕੇ, ਹੈਲਥ ਕੇਅਰ ਨੂੰ ਲੈ ਕੇ ਜਾਂ ਇਨਫਰਾਸਟ੍ਰਕਚਰ ਨੂੰ ਲੈ ਕੇ, ਇਮੀਗ੍ਰੇਸ਼ਨ ਦੇ ਵਿੱਚ ਜਿਹੜਾ ਹੇਰ ਫੇਰ ਹੋਇਆ, ਉਹਦੇ ਵਾਸਤੇ ਸਾਰੀਆਂ ਗੱਲਾਂ ਲਈ ਟਰੂਡੋ ਨੂੰ ਦੋਸ਼ੀ ਠਹਿਰਾਇਆ ਜਾਂਦਾ ਸੀਗਾ। ਸੋ ਕੰਜ਼ਰਵੇਟਿਵ ਪਾਰਟੀ ਜਿਹੜੀ ਆ, ਉਹਨਾਂ ਦੀ ਵੇਵ ਇਸ ਵੇਲੇ ਕਾਫੀ ਬਣੀ ਹੋਈ ਸੀ। ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਦਬਾ ਸੱਟ ਇਲੈਕਸ਼ਨਸ ਕਰਾ ਲਈਏ, ਕਿਉਂਕਿ ਇਸ ਵੇਲੇ ਟਰੂਡੋ ਦੇ ਕੋਲ ਜਾਂ ਜਗਮੀਤ ਸਿੰਘ ਦੇ ਕੋਲ ਗਵਾਉਣ ਲਈ ਇੰਨਾ ਕੁਛ ਹੈ ਨਹੀਂਗਾ। ਪਰ ਜੇਕਰ ਕੰਜ਼ਰਵੇਟਿਵ ਪਾਰਟੀ ਵਾਲੇ ਕੋਈ ਗਲਤੀ ਕਰ ਬਹਿੰਦੇ ਆ ਭਵਿੱਖ ਦੇ ਵਿੱਚ, ਜਾਂ ਕੋਈ ਉਹਨਾਂ ਦੀ ਕੋਈ ਕਮੀ ਪੇਸ਼ੀ ਜਿਹੜੀ ਆ ਉਹ ਟਰੂਡੋ ਨੂੰ ਲੱਭ ਪੈਂਦੀ ਆ, ਤਾਂ ਉਹਦੇ ਨਾਲ ਉਹਨਾਂ ਦੀ ਬਣੀ ਹੋਈ ਲਹਿਰ ਖਤਮ ਹੋ ਸਕਦੀ ਆ। ਸੋ ਇਸ ਕਰਕੇ ਉਹ ਪਿਛਲੇ ਸਾਲ ਵੀ ਕੋਸ਼ਿਸ਼ਾਂ ਕਰਦੇ ਰਹੇ ਸਰਕਾਰ ਸੁੱਟਣ ਦੀਆਂ, ਨਾਨ ਕੌਨਫੀਡੈਂਸ ਮੋਸ਼ਨ ਲਿਆਂਦੇ ਗਏ, ਪਰ ਉਹ ਨੇਪਰੇ ਨਹੀਂ ਚੜ੍ਹੇ। ਇੱਕ ਵਾਰੀ ਬਲੋਕ ਕੁਬੈਕ ਵਾਲਿਆਂ ਨੇ ਬਚਾ ਲਿਆ, ਇੱਕ ਵਾਰੀ ਐਨਡੀਪੀ ਨੇ ਬਚਾ ਲਿਆ। ਪਰ ਹੁਣ ਹਾਲਾਤ ਤੱਕ ਪਹੁੰਚ ਗਏ ਸੀ ਕਿ ਜਗਮੀਤ ਸਿੰਘ ਨੇ ਵੀ ਕਹਿ ਦਿੱਤਾ ਸੀ ਕਿ ਅਸੀਂ ਹੁਣ ਸਾਥ ਨਹੀਂ ਦੇਣਾ, ਅਸੀਂ ਨਾਨ ਕੌਨਫੀਡੈਂਸ ਮੋਸ਼ਨ ਖੁਦ ਲੈ ਕੇ ਆਵਾਂਗੇ। ਸੋ ਇਹ ਤੈਅ ਹੀ ਸੀਗਾ ਜਨਵਰੀ ਦੇ ਵਿੱਚ ਕੌਨਫੀਡੈਂਸ ਦਾ ਮੋਸ਼ਨ ਜਿਹੜਾ ਉਹ ਚਾਹੇ ਜਗਮੀਤ ਸਿੰਘ ਲਿਆਉਂਦੇ ਚਾਹੇ ਕੰਜ਼ਰਵੇਟਿਵ ਵਾਲੇ ਲਿਆਉਂਦੇ, ਟਰੂਡੋ ਸਰਕਾਰ ਡਿੱਗ ਪੈਣੀ ਸੀਗੀ। ਜਿਹੜੀ ਟਰੂਡੋ ਸਰਕਾਰ, ਉਹਨਾਂ ਦੀ ਪਾਲਿਸੀ ਆ ਉਹ ਇਹ ਆ ਕਿ ਕਿਸੇ ਨਾ ਕਿਸੇ ਤਰੀਕੇ ਟਰਮ ਪੂਰੀ ਕੀਤੀ ਜਾਵੇ, ਤੇ ਇਹਦੇ ਵਿੱਚ ਬਹੁਤ ਕਰੂਸ਼ਲ ਗੱਲਾਂ ਨੇ। ਇਕਨੋਮੀ ਦੇ ਵਾਸਤੇ ਉਹਨਾਂ ਨੇ ਕਈ ਵੱਡੇ ਸਟੈਪ ਚੱਕੇ ਆ ਹਾਊਸਿੰਗ ਦੇ ਵਿੱਚ। ਇਸ ਤੋਂ ਇਲਾਵਾ ਇਮੀਗ੍ਰੇਸ਼ਨ ਮਾਮਲੇ ਦੇ ਵਿੱਚ ਸਖਤੀ ਬਹੁਤ ਬਹੁਤ ਵਧਾਈ ਆ, ਤੇ ਨਾਲ ਦੀ ਨਾਲ ਜਿਹੜੀ ਫੋਰਨ ਇੰਟਰਫੀਰੈਂਸ ਦਾ ਮਾਮਲਾ ਆ, ਇੱਕ ਫੋਰਨ ਇੰਟਰਫੀਰੈਂਸ ਦੀ ਜਾਂਚ ਚੱਲ ਰਹੀ ਆ ਤੇ ਕੁਝ ਹੋਰ ਕੇਸਸ ਚੱਲ ਰਹੇ ਆ, ਉਹ ਉਹਨਾਂ ਦੇ ਰਿਜ਼ਲਟ ਸ਼ਾਇਦ ਚਾਹੁੰਦੇ ਸੀਗੇ ਵੀ ਆਉਣ ਕੁਛ, ਤਾਂ ਇਹ ਵੀ ਕਿਆਸ ਰਾਈਆਂ ਚੱਲ ਰਹੀਆਂ ਕਿ ਜਿਹੜੀ ਫੋਰਨ ਇੰਟਰਫੀਰੈਂਸ ਦੀ ਜਾਂਚ ਆ ਉਹਦੇ ਵਿੱਚੋਂ ਸ਼ਾਇਦ ਕੁਝ ਅਜਿਹਾ ਜਿਹਾ ਨਿਕਲ ਆਵੇ ਜਿਹਦੇ ਨਾਲ ਉਹ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੂੰ ਨਿਸ਼ਾਨਾ ਬਣਾ ਸਕਣ। ਸੋ ਉਹ ਚਾਹੁੰਦੇ ਆ ਵੀ ਉਹਨੂੰ ਟਾਈਮ ਮਿਲ ਜਾਵੇ।
ਸੋ ਇਸ ਕਰਕੇ ਹੁਣ ਚੌਵੀ ਮਾਰਚ ਤੱਕ ਜਿਹੜੀ ਆ ਉਹ ਸੰਸਦ ਮੁਲਤਵੀ ਕਰ ਦਿੱਤੀ ਗਈ ਹੈ, ਉਹਨੂੰ ਪ੍ਰੋਰੋਗੇਟ ਕਰ ਦਿੱਤਾ ਗਿਆ ਆ।
ਬਿਲਕੁਲ
ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਹੁਣ ਦੁਬਾਰਾ ਸੰਸਦ ਜੁੜੂਗੀ, ਉਹਦੇ ਵਿੱਚ ਉਹਨਾਂ ਚਿਰ ਕੋਸ਼ਿਸ਼ ਕਰਨਗੇ ਕਿ ਉਸ ਸਮੇਂ ਦੇ ਦੌਰਾਨ ਲਿਬਰਲ ਪਾਰਟੀ ਦੀ ਨਵੀਂ ਲੀਡਰਸ਼ਿਪ ਚੁਣ ਲਈ ਜਾਵੇ। ਸੋ ਉਹ ਜਦੋਂ ਲੀਡਰ ਆਊਗਾ ਤੇ ਉਹਦੇ ਫਿਰ ਖਿਲਾਫ ਬੇਭਰੋਸਗੀ ਦਾ ਮਤਾ ਆਊਗਾ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਸਰਕਾਰ ਟੁੱਟੂਗੀ। ਸਰਕਾਰ ਟੁੱਟਣ ਤੋਂ ਬਾਅਦ ਫਿਰ ਕੁਛ ਮਹੀਨੇ ਦਾ ਸਮਾਂ ਚਾਹੀਦਾ ਹੁੰਦਾ ਇਲੈਕਸ਼ਨ ਕਮਿਸ਼ਨ ਨੂੰ ਚੋਣਾਂ ਕਰਾਉਣ ਵਾਸਤੇ, ਸੋ ਦੋ ਤਿੰਨ ਮਹੀਨੇ ਫਿਰ ਉਹ ਲੈ ਜਾਣਗੇ। ਸੋ ਕੁੱਲ ਮਿਲਾ ਕੇ ਗੱਲ ਜਿਹੜੀ ਆ ਉਹ ਅਕਤੂਬਰ ਤੱਕ ਉਹ ਨਹੀਂ ਤਾਂ ਕਹਿ ਲਓ ਵੀ ਅਗਸਤ ਸਤੰਬਰ ਤੱਕ ਚਲੀ ਜਾਊਗੀ। ਸੋ ਲਗਭਗ ਟਰੂਡੋ ਆਪਣਾ ਕਾਰਜਕਾਲ ਜਿਹੜਾ ਪੂਰਾ ਕਰ ਜਾਣਗੇ। ਇਹ ਜਿਹੜੀ ਪ੍ਰੋਗੇਸ਼ਨ ਕੀਤੀ ਗਈ ਆ, ਇਹ ਕੋਈ ਪਹਿਲੀ ਵਾਰੀ ਨਹੀਂ ਕੀਤੀ ਗਈ। ਇਸ ਤੋਂ ਪਹਿਲਾਂ ਚਾਰ ਦਸੰਬਰ ਦੋ ਹਜ਼ਾਰ ਅੱਠ ਨੂੰ ਜਿਹੜੇ ਉਸ ਵੇਲੇ ਦੇ Canada ਦੇ ਪ੍ਰਧਾਨ ਮੰਤਰੀ ਸੀਗੇ ਕੰਜ਼ਰਵੇਟਿਵ ਪਾਰਟੀ ਦੇ ਸਟੀਫਨ ਹਾਰਪਰ, ਉਹਨਾਂ ਨੇ ਵੀ ਦੋ ਮਹੀਨੇ ਵਾਸਤੇ ਇਸੇ ਤਰੀਕੇ ਸੰਸਦ ਮੁਲਤਵੀ ਕਰ ਦਿੱਤੀ ਸੀਗੀ ਤਾਂ ਕਿ ਉਹਨਾਂ ਦੇ ਖਿਲਾਫ ਕੋਈ ਬੇਭਰੋਸਗੀ ਦਾ ਮਤਾ ਨਾ ਆ ਸਕੇ, ਸਰਕਾਰ ਟੁੱਟ ਨਾ ਸਕੇ। ਸੋ ਇੱਕ ਸਿਖਰਲੀ ਚਾਲ ਜਿਹੜੀ ਆਪਾਂ ਕਹਿ ਸਕਦੇ ਹਾਂ ਟਰੂਡੋ ਵੱਲੋਂ ਆਪਣੀ ਸਰਕਾਰ ਬਚਾਉਣ ਲਈ ਚੱਲੀ ਗਈ ਹੈ, ਕਿਉਂਕਿ ਜਿਹੜੀ ਫੋਰਨ ਇੰਟਰਫੀਰੈਂਸ ਦੀ ਜਾਂਚ ਚੱਲ ਰਹੀ ਹੈ ਉਹਦੀ ਰਿਪੋਰਟ ਇਕੱਤੀ ਜਨਵਰੀ ਵੀਹ ਸੌ ਪੱਚੀ ਤੋਂ ਪਹਿਲਾਂ ਪਹਿਲਾਂ ਆਉਣੀ ਹੈ, ਐਸੇ ਮਹੀਨੇ ਆ ਜਾਣੀ ਹੈ। ਸੋ ਉਹ ਇੱਕ ਅਖੀਰਲਾ ਜਿਹੜਾ ਇੱਕ ਰਾਹ ਆ, ਦੇਖਿਆ ਜਾ ਰਿਹਾ ਵੀ ਜੇ ਉਹਦੇ ਵਿੱਚੋਂ ਕੁਛ ਨਿਕਲ ਆਵੇ ਜਿਹਦੇ ਆਧਾਰ ਦੇ ਉੱਤੇ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਐਵ ਨੂੰ ਵਿਦੇਸ਼ੀ ਦਖਲਅੰਦਾਜ਼ੀ ਦੇ ਮਾਮਲੇ 'ਚ ਕਿਸੇ ਤਰੀਕੇ ਦੋਸ਼ੀ ਠਹਿਰਾਇਆ ਜਾ ਸਕੇ, ਸੋ ਇਹਦੇ ਨਾਲ ਸਿਆਸਤ ਦੀ ਜਿਹੜੀ ਗਿਣਤੀ ਮਿਣਤੀ ਆ ਉਹ ਵਿਗੜ ਸਕਦੀ ਹੈ। ਸੋ ਉਹਦੇ ਕਰਕੇ ਇਹ ਜਿਹੜੀ ਸੰਸਦ ਆ ਇਹਨੂੰ ਗਾਹਾਂ ਲੰਮਾ ਪਾਇਆ ਗਿਆ ਜੀ।
ਬਿਲਕੁਲ, ਜਿਵੇਂ ਤੁਸੀਂ ਕਿਹਾ ਵੀ ਇਹ ਇੱਕ ਬੜਾ ਕਲੈਕਟਿਵ ਸਟੈਪ ਦੇਖਿਆ ਜਾ ਰਿਹਾ Justin Trudeau ਦਾ, ਵੀ ਜਿਹੜੀ ਉਹਨਾਂ ਨੇ ਆਪਣੀ ਸਰਕਾਰ ਆ ਉਹ ਲਗਭਗ ਜਿਹੜਾ ਪੂਰਾ ਕਾਰਜਕਾਲ ਆ ਉਦੋਂ ਤੱਕ ਦੇ ਲਈ ਬਚਾ ਲਈ ਆ ਲਿਬਰਲ ਸਰਕਾਰ, ਤੇ ਇਹਨਾਂ ਮਹੀਨਿਆਂ ਵਿੱਚ ਕਈ ਕਾਫੀ ਕੁਝ ਸਾਹਮਣੇ ਆ ਸਕਦੇ, ਜਿਹਦੇ ਨਾਲ ਜਿਹੜੀ ਗਿਣਤੀ ਇਸ ਸਮੇਂ ਜਿਹੜੀ ਸੀ ਬੀ ਸੀ ਦਾ ਪੋਲ ਟਰੈਕਰ ਆ ਉਹ ਦੱਸ ਰਿਹਾ ਵੀ ਜਿਹੜੇ ਕੰਜ਼ਰਵੇਟਿਵ ਪਾਰਟੀ ਆ ਉਹ ਦੋ ਸੌ ਛੇ ਤੋਂ ਦੋ ਸੌ ਚੁਤਾਲੀ ਜਿਹੜੀਆਂ ਸੀਟਾਂ ਆ ਉਹਦੇ ਤੇ ਉਹਨਾਂ ਨੂੰ ਦੱਸ ਰਿਹਾ, ਜਦ ਕਿ ਲਿਬਰਲ ਨੂੰ ਉਨੱਤੀ ਤੋਂ ਸਤਵੰਜਾ ਦੇ ਉੱਤੇ ਵੀ ਦਿਖਾ ਰਿਹਾ।
ਹੂੰ ਹੂੰ
ਇੰਨਾ ਵੱਡਾ ਫਰਕ ਜਿਹੜਾ ਆ ਤੇ ਉਹ ਦੇਖ ਰਿਹਾ ਬਾਕੀ ਸਾਰੀਆਂ ਪਾਰਟੀਆਂ ਤੋਂ ਥੱਲੇ, ਭਾਵੇਂ ਲੋਕ ਕਿਊਬੈਕ ਵਾਲੇ ਹੋਣ ਜਾਂ ਐਨ ਡੀ ਪੀ ਹੋਵੇ, ਤਾਂ ਇਹ ਆ ਵੀ ਕਾਫੀ ਵੱਡਾ ਅੰਤਰ ਆ ਹਜੇ ਤੱਕ ਦੀ ਜਿਹੜੀ ਸਥਿਤੀ ਆ। ਵੀ ਲੋਕ ਇਹ ਕਿਹਾ ਜਾ ਰਿਹਾ ਵੀ ਲੋਕ ਇਸ ਸਮੇਂ ਉਸ ਮਤਲਬ ਉਹਨਾਂ ਦਾ ਮਾਈਂਡ ਸੈਟ ਚੇਂਜ ਚਾਹੁੰਦਾ ਆ, ਕੈਨੇਡੀਅਨਸ ਦਾ ਮਾਈਂਡ ਸੈਟ ਆ।
ਹੂੰ ਹੂੰ
ਪਰ ਜਿਵੇਂ ਤੁਸੀਂ ਕਿਹਾ ਵੀ ਕੁਝ ਵੀ ਹੋ ਸਕਦਾ, ਇਹਨਾਂ ਤਿੰਨ ਮਹੀਨਿਆਂ ਦੇ ਵਿੱਚ ਕਈ ਗੱਲਾਂ ਸਾਹਮਣੇ ਆ ਸਕਦੀਆਂ। ਪਰ ਗੁਰਪ੍ਰੀਤ ਸਿੰਘ ਜੀ, ਇੱਕ ਬੜਾ ਇਹਦੇ 'ਚ ਅਹਿਮ ਮਸਲਾ ਸਿੱਖ ਸੰਦਰਭ ਤੋਂ ਆ ਕਿ ਜਿੱਥੇ Canada ਦੇ ਵਿੱਚ ਇਸ ਸਮੇਂ Justin Trudeau, ਭਾਵੇਂ ਟਰੂਡੋ ਫੈਮਿਲੀ ਜਿਹੜੀ ਆ ਉਹ ਬੜਾ ਪਪੂਲਰ ਫੇਸ ਆ ਪੋਲਿਟਿਕਸ ਦਾ, ਵੀ ਉਹਨਾਂ ਦੇ ਖਿਲਾਫ ਇੱਕੋ ਦਮ ਜਿਹੜਾ ਆ ਪਿਛਲੇ ਦੋ ਕੁ ਸਾਲਾਂ ਦੇ ਵਿੱਚ ਅਸੀਂ ਦੇਖੀਏ ਤਾਂ ਇਹ ਨਫ਼ਰਤ ਵਰਗਾ ਇੱਕ ਮਾਹੌਲ ਸਿਰਜਿਆ ਗਿਆ, ਖਾਸ ਤੌਰ ਤੇ Justin Trudeau ਦੇ ਖਿਲਾਫ ਵੀ।
ਹੂੰ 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 ਹੂੰ
ਅੱਜ ਵੀ ਮਤਲਬ ਜਿਹੜਾ ਜਿਹੜਾ ਰਾਈਟ ਵਿੰਗ ਆ ਉਹ ਕਾਫੀ ਜ਼ਿਆਦਾ Justin Trudeau ਨੂੰ ਅਟੈਕ ਕਰ ਰਿਹਾ। ਆਮ ਨਾਗਰਿਕ ਵੀ ਕਿਤੇ ਨਾ ਕਿਤੇ ਇਕਨੋਮਿਕਲ ਸਿਚੁਏਸ਼ਨਸ ਕਰਕੇ ਸਰਕਾਰ ਦੇ ਨਾਲ ਨਾ ਖੁਸ਼ ਆ, ਪਰ ਸਿੱਖਾਂ ਦੇ ਮਾਮਲੇ ਦੇ ਵਿੱਚ ਕੱਲ੍ਹ ਤੋਂ ਮੈਂ ਦੇਖ ਰਿਹਾ ਸੋਸ਼ਲ ਮੀਡੀਆ ਦੇ ਉੱਤੇ ਸਿੱਖ ਜਿਹੜੇ ਆ Justin Trudeau ਦੇ ਜਾਣ ਤੇ ਦੁੱਖ ਵੀ ਪ੍ਰਗਟ ਕਰ ਰਹੇ ਆ, Justin Trudeau ਦੀ ਤਾਰੀਫ ਵੀ ਕਰ ਰਹੇ ਆ ਕਿ ਉਹਨਾਂ ਜਸਟਿਸ ਵਾਸਤੇ ਜਿਹੜਾ ਆ ਹਿਊਮਨ ਰਾਈਟਸ ਦੇ ਮਾਮਲੇ 'ਚ ਉਹਨਾਂ ਨੇ ਆਵਾਜ਼ ਚੁੱਕੀ। ਤੇ ਤੁਹਾਨੂੰ ਕੀ ਲੱਗਦਾ ਵੀ ਜਿਹੜੀ ਸਿੱਖ ਵੋਟ ਆ, ਕਿਉਂਕਿ ਉਹ ਮੈਟਰ ਕਰਦੀ ਆ ਸਾਰੇ Canada ਦੇ ਵਿੱਚ, Justin Trudeau ਨੂੰ ਲੈ ਕੇ ਸਿੱਖਾਂ ਦੇ ਵਿੱਚ ਕਿਹੋ ਜਿਹਾ ਇਸ ਇਸ ਟਾਈਮ ਜਿਹੜਾ ਆਈਡੀਆ ਆ ਉਹ ਚੱਲ ਰਿਹਾ ਸਿੱਖ ਸੁਸਾਇਟੀ ਦੇ ਵਿੱਚ?
ਦੇਖੋ, ਜਿਹੜੀ ਗੱਲ ਤੁਸੀਂ ਰਾਈਟ ਵਿੰਗ ਦੀ ਕੀਤੀ ਆ, ਉਹ ਪਿਛਲੇ ਦੋ ਸਾਲ ਤੋਂ ਨਹੀਂ, ਤਕਰੀਬਨ ਪਿਛਲੇ ਚਾਰ ਪੰਜ ਸਾਲ ਤੋਂ, ਜਦੋਂ ਤੋਂ ਹੀ ਟਰੰਪ ਦਾ ਉਭਾਰ ਹੋਇਆ, ਉਦੋਂ ਤੋਂ ਇਹ ਗੱਲ ਖੁੱਲ੍ਹ ਕੇ ਹੋਣ ਲੱਗੀ ਆ। ਚਾਹੇ ਯੂਰਪ ਦੇ ਵਿੱਚ ਕਰ ਲਈਏ ਤੇ ਚਾਹੇ ਇੱਥੇ ਕਰ ਲਈਏ, ਤੋਂ ਇੱਕ ਖੁੱਲ੍ਹ ਕੇ ਡਿਸਕ੍ਰਿਮੀਨੇਸ਼ਨ ਦੀ ਗੱਲ, ਰੇਸਿਜ਼ਮ ਦੀ ਗੱਲ ਹੋਣ ਲੱਗੀ ਆ। ਸੋ ਉਹਦਾ ਉਭਾਰ ਪੂਰੀ ਦੁਨੀਆ ਦੇ ਵਿੱਚ ਹੀ ਜਿਹੜਾ ਆ ਉਹ ਚੱਲਿਆ ਆ। ਇਹ ਗੱਲ ਵੱਖਰੀ ਆ ਕਿ ਯੂਰਪ ਦੇ ਵਿੱਚ, ਚਾਹੇ ਫਰਾਂਸ ਦੀ ਗੱਲ ਕਰ ਲਈਏ ਜਾਂ ਇੰਗਲੈਂਡ ਦੀ ਗੱਲ ਕਰ ਲਈਏ, ਉੱਥੇ ਸਰਕਾਰਾਂ ਉਲਟ ਆਈਆਂ ਆ, ਉੱਥੇ ਲੇਬਰ ਪਾਰਟੀ ਦੀ ਸਰਕਾਰ ਆਈ ਆ। ਈਵਨ Canada ਦੇ ਵਿੱਚ ਵੀ ਸਾਡੇ ਸੂਬੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦਾ ਬਹੁਤ ਉਭਾਰ ਸੀਗਾ, ਪਰ ਫਿਰ ਵੀ ਲੋਕਾਂ ਨੇ ਐਨਡੀਪੀ ਨੂੰ ਇੱਥੇ ਸੱਤਾ ਬਖਸ਼ੀ ਹੈ। ਸੋ ਹੁਣ ਜਦੋਂ ਇਸ ਵੇਲੇ ਇਹੋ ਜਿਹਾ ਮਾਹੌਲ ਬਣਿਆ ਹੋਇਆ, ਰਾਈਟ ਵਿੰਗ ਤਾਕਤਾਂ ਬਹੁਤ ਜ਼ੋਰ ਲਾ ਰਹੀਆਂ ਆ ਤੇ ਇਸ ਦੇ ਨਾਲ ਹੀ ਇੱਕ ਪ੍ਰੋਪੇਗੈਂਡਾ ਬਹੁਤ ਤਕੜੇ ਲੈਵਲ ਦੇ ਉੱਤੇ ਚੱਲ ਰਿਹਾ, ਤੇ ਉਹਦੇ ਵਿੱਚ ਟਰੂਡੋ ਦਾ ਵੀ ਸ਼ਿਕਾਰ ਜਿਹੜਾ ਹੋਇਆ, ਟਰੂਡੋ ਨੂੰ ਵੀ ਉਹਦਾ ਨਿਸ਼ਾਨਾ ਬਣਾਇਆ ਗਿਆ। ਜਿਵੇਂ ਪਹਿਲਾਂ ਗਿਆ ਕਿ ਕੁਝ ਲੋਕ ਇਸ ਕਰਕੇ ਗੁੱਸੇ ਆ ਕਿ ਇਮੀਗ੍ਰੇਸ਼ਨ ਜਿਹੜੀ ਆ ਲੋੜੋਂ ਵੱਧ ਖੋਲ੍ਹ ਦਿੱਤੀ ਗਈ, ਉਹਦੇ ਵਿੱਚ ਚੈੱਕਮੇਟ ਨਹੀਂ ਕੀਤਾ ਗਿਆ, ਚੋਰ ਮੋਰੀਆਂ ਜਿਹੜੀਆਂ ਜ਼ਿਆਦਾ ਸੀਗੀਆਂ, ਲੋਕਾਂ ਨੇ ਅਬਿਊਜ਼ ਬਹੁਤ ਕੀਤਾ। ਕਮਾਲ ਦੀ ਗੱਲ ਇਹ ਹੈ ਕਿ ਜਿਹਨਾਂ ਲੋਕਾਂ ਨੇ ਸਭ ਤੋਂ ਵੱਧ ਅਬਿਊਜ਼ ਕੀਤਾ, ਜਿਨ੍ਹਾਂ ਨੇ ਕੋਵਿਡ ਵਿੱਚ ਸਭ ਤੋਂ ਵੱਧ ਪੈਸੇ ਲਏ, ਜਿਨ੍ਹਾਂ ਨੇ ਸਭ ਤੋਂ ਵੱਧ ਐਲਐਮਆਈਆਂ ਵੇਚੀਆਂ, ਉਹੀ ਸਭ ਤੋਂ ਵੱਧ ਰੌਲਾ ਪਾ ਰਹੇ ਆ ਕਿ ਟਰੂਡੋ ਨੇ ਜੀ Canada ਜਿਹੜਾ ਉਹ ਭੰਗ ਦੇ ਭਾੜੇ ਗਵਾ ਦਿੱਤਾ। ਹੁਣ ਜਿਹੜੀ ਮੈਂ ਪਹਿਲਾਂ ਗੱਲ ਕਹੀ ਹੈ ਕਿ ਟਰੂਡੋ ਵੱਲੋਂ ਇੱਕ ਤਾਂ ਇਕਨੋਮੀ ਦੇ ਲੈਵਲ ਦੇ ਉੱਤੇ, ਹਾਊਸਿੰਗ ਦੇ ਲੈਵਲ ਤੇ, ਦੂਜੀ ਇਮੀਗ੍ਰੇਸ਼ਨ ਦੇ ਮਾਮਲੇ ਵਿੱਚ ਇੱਕ ਵੱਡੇ ਡਰਾਸਟਿਕ ਸਟੈਪ ਚੱਕੇ ਗਏ ਆ। ਜਿਹੜੀਆਂ ਗੱਲਾਂ ਕੰਜ਼ਰਵੇਟਿਵ ਪਾਰਟੀ ਸਰਕਾਰ ਆ ਕੇ ਹੋਣੀਆਂ ਸੀਗੀਆਂ, ਉਹ ਟਰੂਡੋ ਨੇ ਪਹਿਲਾਂ ਕਰ ਦਿੱਤੀਆਂ, ਮੁੱਦੇ ਖੋਹਣ ਦੀ ਕੋਸ਼ਿਸ਼ ਕੀਤੀ ਗਈ ਆ। ਸੋ ਇਸ ਕਰਕੇ ਇੱਕ ਲੋਕ ਜਿਹੜੇ ਆ ਹੌਲੀ ਹੌਲੀ ਸੋਚਣ ਲੱਗੇ ਆ। ਦੂਜੀ ਗੱਲ ਜਿਹੜੀ ਤੁਸੀਂ ਸਿੱਖ ਪ੍ਰੋਸਪੈਕਟ ਤੋਂ ਕੀਤੀ ਆ, ਉਹਦਾ ਅਸਰ ਇਹ ਹੈ ਕਿ ਪਹਿਲਾਂ ਤਾਂ ਲੋਕ ਇਹੀ ਸੋਚਦੇ ਸੀਗੇ ਵੀ ਟਰੂਡੋ ਨੇ ਜਿਹੜਾ ਆ ਉਹ ਕੰਮ ਖਰਾਬ ਕਰਤਾ Canada ਦਾ, ਇਕਨੋਮੀ ਡਿੱਗ ਪਈ ਹੈ ਜੀ, ਹਾਊਸਿੰਗ ਬਬਲ ਜਿਹੜਾ ਬਣ ਗਿਆ ਆ, ਆਮ ਲੋਕਾਂ ਦੇ ਵਾਸਤੇ ਅਫੋਰਡੇਬਿਲਟੀ ਬਹੁਤ ਘੱਟ ਗਈ ਆ, ਇਮੀਗ੍ਰੇਸ਼ਨ ਇੰਨੀ ਖੋਲ੍ਹ ਦਿੱਤੀ ਆ ਕਿ Canada ਦੇ ਵਿੱਚ ਰਹਿਣ ਸਹਿਣ ਜਿਹੜਾ ਬਹੁਤ ਮਹਿੰਗਾ ਹੋ ਗਿਆ ਆ ਤੇ ਲਾਈਫ ਸਟਾਈਲ ਜਿਹੜਾ ਬਹੁਤ ਨੀਵਾਂ ਡਿੱਗ ਪਿਆ ਆ, ਤੇ ਇਮੀਗ੍ਰੇਸ਼ਨ ਜ਼ਿਆਦਾ ਖੋਲ੍ਹਣ ਕਰਕੇ ਬਹੁਤ ਸਾਰਾ ਪ੍ਰਭਾਵ ਪੈ ਗਿਆ। ਪਰ ਹੁਣ ਜਦੋਂ ਫੋਰਨ ਇੰਟਰਫੀਰੈਂਸ ਦਾ ਇਸ਼ੂ ਆਇਆ, ਵਿਦੇਸ਼ੀ ਦਖਲਅੰਦਾਜ਼ੀ ਦੀ ਗੱਲ ਹੋਈ, ਭਾਈ ਹਰਦੀਪ ਸਿੰਘ ਨਿੱਝਰ ਦਾ ਕਤਲ ਹੋਇਆ, ਉਸ ਤੋਂ ਬਾਅਦ ਜਾਣਕਾਰੀਆਂ ਬਾਹਰ ਆਉਣ ਲੱਗੀਆਂ ਤੇ ਇੱਕ ਦਿਨ ਇਹੋ ਜਿਹਾ ਆ ਗਿਆ ਕਿ ਕੈਨੇਡੀਅਨ ਪਾਰਲੀਮੈਂਟ ਵਿੱਚ ਖੜ੍ਹ ਕੇ Justin Trudeau ਨੇ ਕਿਹਾ ਕਿ ਭਾਰਤ ਦਾ ਹੱਥ ਇਹਦੇ ਵਿੱਚ ਆ। ਉਸ ਤੋਂ ਬਾਅਦ ਜੋ ਕੁਝ ਹੋਇਆ ਅਮਰੀਕਾ 'ਚ ਹੋਇਆ, ਉਸ ਤੋਂ ਬਾਅਦ ਜੋ ਕੁਝ Canada ਦੇ ਵਿੱਚ ਹੋਇਆ, ਬਹੁਤ ਲੰਬੀ ਗੱਲ ਆ, ਪਰ ਉਹਦੇ ਵਿੱਚ ਕੁੱਲ ਮਿਲਾ ਕੇ ਇਹ ਸੀਗਾ ਕਿ ਕੈਨੇਡੀਅਨ ਢਾਂਚਾ ਜਿਹੜਾ ਸੀਗਾ, ਚਾਹੇ ਉਹ ਪ੍ਰਧਾਨ ਮੰਤਰੀ ਤੋਂ ਲੈ ਕੇ ਆਰ ਸੀ ਐਮ ਪੀ ਤੱਕ, ਖੁਫੀਆ ਏਜੰਸੀਆਂ, ਮੀਡੀਆ, ਉਹ ਸਾਰਾ ਸਿੱਖਾਂ ਦੇ ਨਾਲ ਖੜ੍ਹ ਗਿਆ। ਸਿੱਖਾਂ ਦੀ ਗੱਲ ਜਿਹੜੀ ਆ ਕੋਈ ਨਹੀਂ ਸੀ ਕਰਦਾ ਹੁੰਦਾ, ਉਹ ਗੱਲ ਜਿਹੜੀ ਆ ਉਹ ਬਹੁਤ ਵੱਡੇ ਪੱਧਰ ਤੇ ਹੋਣ ਲੱਗੀ। ਪੂਰੀ ਦੁਨੀਆ ਨੂੰ ਸਮਝਾ ਦਿੱਤਾ ਗਿਆ ਕਿ ਸਿੱਖ ਕੌਣ ਹੁੰਦੇ ਆ, ਇਹ ਇੰਡੀਆ ਦੇ ਨਾਲੋਂ ਡਿਫਰੈਂਟ ਕਿਉਂ ਆ, ਭਾਰਤੀਆਂ ਨਾਲੋਂ, ਹਿੰਦੂਆਂ ਨਾਲੋਂ ਡਿਫਰੈਂਟ ਕਿਵੇਂ ਆ, ਇਹ ਆਪਣਾ ਅੱਡ ਮੁਲਕ ਖਾਲਿਸਤਾਨ ਕਿਉਂ ਚਾਹੁੰਦੇ ਆ। ਸੋ ਉਹ ਕੁੱਲ ਮਿਲਾ ਕੇ ਗੱਲ ਜਿਹੜੀ ਬਹੁਤ ਵੱਡੇ ਪੱਧਰ ਦੇ ਉੱਤੇ ਗਈ ਤੇ ਸਿੱਖਾਂ ਨੂੰ ਵੀ ਕਿਤੇ ਨਾ ਕਿਤੇ ਅਹਿਸਾਸ ਹੋਇਆ ਵੀ ਇਕੋਨਮੀ ਦੇ ਨਾਲੋਂ, ਹਾਊਸਿੰਗ ਦੇ ਨਾਲੋਂ ਸਾਡੇ ਵਾਸਤੇ ਫੋਰਨ ਇੰਟਰਫੀਰੈਂਸ ਦਾ ਮਸਲਾ ਜ਼ਿਆਦਾ ਆ, ਕਿਉਂਕਿ ਅਸੀਂ ਕਿਤੇ ਨਾ ਕਿਤੇ ਉਸ ਸਰਕਾਰ ਤੋਂ ਦੁਖੀ ਹੋ ਕੇ, ਭਾਰਤ ਦੀ ਤੋਂ ਧੱਕੇਸ਼ਾਹੀ ਦਾ ਸ਼ਿਕਾਰ ਹੋ ਕੇ ਆਪਣੀ ਤੇ ਆਪਣੇ ਬੱਚਿਆਂ ਦੀ ਜ਼ਿੰਦਗੀ ਜਿਹੜੀ ਆ ਸੇਫ ਰੱਖਣ ਵਾਸਤੇ Canada, ਅਮਰੀਕਾ ਆਏ ਸੀਗੇ। ਤੇ ਜੇਕਰ ਇੱਥੇ ਵੀ ਆ ਕੇ ਸਾਨੂੰ ਉਹੀ ਡਰ ਆ ਤਾਂ ਫਿਰ ਆਪਾਂ ਪੈਸੇ ਬਣਾ ਕੇ ਜਾਂ ਵੱਡੇ ਵੱਡੇ ਘਰ ਬਣਾ ਕੇ ਕੀ ਕਰਾਂਗੇ? ਉਹ ਜਦੋਂ ਇਹ ਗੱਲਾਂ ਸਾਰੀਆਂ ਬਾਹਰ ਆਈਆਂ ਤਾਂ ਜਿਹੜੇ ਬਹੁਤ ਗਿਣਤੀ ਸਿੱਖ ਸੀਗੇ ਉਹਨਾਂ ਦਾ ਮੁੜ ਕੇ ਰੁਝਾਨ ਜਿਹੜਾ ਟਰੂਡੋ ਵੱਲ ਹੋਣ ਲੱਗਾ। ਬਹੁਤ ਸਾਰਿਆਂ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ ਜਿਹੜੇ ਕਿ ਕਹਿੰਦੇ ਸੀ ਅਸੀਂ ਕਦੀ ਟਰੂਡੋ ਨੂੰ ਵੋਟ ਨਹੀਂ ਪਾਉਣੀ, ਹੁਣ ਉਹ ਬਾਅਦ ਚ ਫਿਰ ਕਹਿਣ ਲੱਗ ਪਏ ਕਿ ਹਾਂ ਚਾਹੇ ਜੋ ਮਰਜ਼ੀ ਆ ਵੀ ਟਰੂਡੋ ਹੁਣ ਸਾਡੇ ਲਈ ਖੜਾ ਆ ਤੇ ਆਪਣੀ ਵੋਟ ਜਿਹੜੀ ਆ ਹੁਣ ਇਹਨੂੰ ਹੀ ਬਣਦੀ ਆ। ਸੋ ਹੁਣ ਵੀ ਜੇਕਰ ਆਪਾਂ ਮੈਜੋਰਟੀ ਦੇ ਵਿੱਚ ਗੱਲ ਕਰਦੇ ਆ, ਜਿੱਥੇ ਜਿੱਥੇ ਵੀ ਸਿੱਖ ਪਾਪੂਲੇਸ਼ਨ ਆ, ਉਹਨਾਂ ਦੇ ਵਿੱਚੋਂ ਜਿਹੜੇ ਜਾਗਦੇ ਸਿਰ ਆ, ਜਿਹਨਾਂ ਨੂੰ ਪਤਾ ਆ ਮਸਲੇ ਦਾ, ਜਾਂ ਜਿਹੜੇ ਇਹ ਦਰਦ ਰੱਖਦੇ ਆ, ਸਮਝਦੇ ਆ, ਉਹ ਹੁਣ ਵੀ ਇਹੀ ਗੱਲ ਕਹਿ ਰਹੇ ਆ ਕਿ ਟਰੂਡੋ ਵਾਂਗ ਪੂਰੀ ਦੁਨੀਆ ਦੇ ਵਿੱਚ ਸਿੱਖਾਂ ਦੇ ਲਈ ਹਿੱਕ ਡਾਹ ਕੇ ਕੋਈ ਨਹੀਂ ਖੜਿਆ। ਸੋ ਸਿੱਖ ਜਿਹੜੇ ਆ ਕਦੀ ਨਸ਼ੁਕਰੇ ਨਹੀਂ ਹੁੰਦੇ, ਕਿਰਤਘਣ ਨਹੀਂ ਹੁੰਦੇ। ਇਸ ਕਰਕੇ ਡਜ਼ਨਟ ਮੈਟਰ ਪੋਲਸ ਕੀ ਆ ਰਹੀਆਂ, ਸਰਵੇਖਣ ਕੀ ਆ ਰਹੇ ਆ, ਤੇ ਸਿੱਖ ਜਿਹੜੇ ਆਪੋ ਆਪਣੇ ਹਲਕਿਆਂ 'ਚ ਵੋਟਾਂ ਜਿਹੜੀਆਂ ਟਰੂਡੋ ਨੂੰ ਪਾਉਣਗੇ। ਸੋ ਇਹਦੇ ਵਾਸਤੇ ਭਾਰਤ ਸਰਕਾਰ ਉਹਨਾਂ ਨੂੰ ਬਦਨਾਮ ਵੀ ਉਹਨਾਂ ਨੇ ਦੋ ਸਾਲ ਕੀਤਾ ਵੀ ਇਹ ਸਿੱਖਾਂ ਦੀਆਂ ਵੋਟਾਂ ਲੈਣ ਲਈ, ਸਿੱਖਾਂ ਦੇ ਪੈਸੇ ਲੈਣ ਵਾਸਤੇ ਸਾਰਾ ਰੌਲਾ ਪਵਾ ਰਿਹਾ ਆ। ਸੋ ਕੁੱਲ ਮਿਲਾ ਕੇ ਸਿੱਖ ਜਿਹੜੇ ਆ ਉਹ ਕੱਲ੍ਹ ਦੇ ਮਾਯੂਸ ਮਹਿਸੂਸ ਕਰ ਰਹੇ ਆ। ਬਹੁਤਿਆਂ ਨਾਲ ਗੱਲ ਹੋਈ ਆ, ਆਪ ਵੀ ਕਈਆਂ ਨੇ ਦੱਸਿਆ ਵੀ ਪਤਾ ਨਹੀਂ ਕੱਲ੍ਹ ਦਾ ਮਨ ਜਿਹੜਾ ਉਦਾਸ ਆ ਵੀ ਟਰੂਡੋ ਨੂੰ ਇਸ ਤਰ੍ਹਾਂ ਜਾਣਾ ਨਹੀਂ ਚਾਹੀਦਾ ਸੀਗਾ, ਵੀ ਉਦਾਸੀ ਹੋਈ ਆ। ਉਹਦਾ ਕਾਰਨ ਇੱਕ ਇਹੀ ਹੈ ਕਿ ਪਹਿਲੀ ਵਾਰੀ ਦੁਨੀਆ ਦੇ ਵਿੱਚ ਕੋਈ ਦੁਨੀਆ ਦਾ ਐਡਾ ਵੱਡਾ ਲੀਡਰ ਜੀ ਸੈਵਨ ਕੰਟਰੀਜ਼ ਦੇ ਵਿੱਚ ਉਹ ਸਿੱਖਾਂ ਦੇ ਲਈ ਏਦਾਂ ਖੁੱਲ੍ਹ ਕੇ ਖੜਿਆ ਸੀਗਾ, ਤੇ ਸਿੱਖ ਉਹਦੇ ਸ਼ੁਕਰਗੁਜ਼ਾਰ ਹੋਣ ਦੇ ਨਾਤੇ ਥੋੜ੍ਹਾ ਜਿਹਾ ਦਰਦ ਮਹਿਸੂਸ ਕਰ ਰਹੇ ਆ। ਹਾਲਾਂਕਿ ਸਿਆਸਤ ਦੇ ਵਿੱਚ ਚੇਂਜਸ ਆਉਂਦੀਆਂ ਰਹਿੰਦੀਆਂ ਆ। ਟਰੂਡੋ ਨੇ ਦਸ ਸਾਲ ਪੂਰੇ ਕਰ ਲਏ ਆ। ਮੈਂ ਪਹਿਲਾਂ ਇਤਿਹਾਸਕ ਰਿਕਾਰਡ ਦੱਸ ਚੁੱਕਾ ਵੀ ਦਸ ਸਾਲ ਬਹੁਤ ਹੁੰਦੇ ਆ ਇੱਥੇ ਕੈਨੇਡੀਅਨ ਸਿਆਸਤ ਵਿੱਚ, ਉਹਨੇ ਇੱਕ ਨਾ ਇੱਕ ਦਿਨ ਜਾਣਾ ਹੀ ਸੀਗਾ। ਸੋ ਇਸ ਕਰਕੇ ਨਿਰਾਸ਼ ਹੋਣ ਵਾਲੀ ਗੱਲ ਤਾਂ ਨਹੀਂ ਆ, ਪਰ ਫਿਰ ਵੀ ਇੱਕ ਨਾ ਕਿਤੇ ਨਾ ਕਿਤੇ ਮਾਯੂਸੀ ਸਿੱਖਾਂ ਨੂੰ ਹੈਗੀ ਆ।
ਵੀ ਇਹ ਬੰਦਾ ਸਾਡੇ ਲਈ ਖੜਿਆ ਸੀਗਾ ਤੇ ਇਹ ਹੁਣ ਇੱਜ਼ਤ ਨਾਲ ਜਾਵੇ ਤਾਂ ਵਧੀਆ ਗੱਲ।
ਗੁਰਪ੍ਰੀਤ ਸਿੰਘ ਜੀ, ਜਿਵੇਂ ਤੁਸੀਂ ਗੱਲ ਕੀਤੀ ਆ ਵੀ ਜਿਹੜੇ ਦਸ ਸਾਲ ਪੂਰੇ ਕਰਨੇ, ਮਤਲਬ ਉਹਦੇ 'ਚ Justin Trudeau ਇੱਕ ਵੱਡਾ ਫੇਸ ਆ। ਹੁਣ ਲਿਬਰਲ ਨੇ ਨਵਾਂ ਲੀਡਰ ਚੁਣਨਾ ਆ। ਜੇ ਅਸੀਂ ਪੋਲਿਟਿਕਸ ਦੀ ਗੱਲ ਕਰੀਏ, ਮੁਕਾਬਲਾ ਕੰਜ਼ਰਵੇਟਿਵ ਤੇ ਲਿਬਰਲਸ ਦੇ ਵਿਚਾਲੇ ਆ, ਤੇ ਲਿਬਰਲਸ ਦੇ ਕੋਲ ਕੋਈ ਹੋਰ ਫੇਸ ਇਹੋ ਜਿਹਾ ਤੁਹਾਨੂੰ ਲੱਗ ਰਿਹਾ ਵੀ ਹੈ ਜਿਹੜਾ ਟਰੂਡੋ ਨੂੰ ਰੀਪਲੇਸ ਕਰ ਸਕਦਾ ਹੋਵੇ?
ਹਾਂਜੀ ਹਾਂਜੀ।
ਵੀ ਕਿਉਂਕਿ ਫੇਸ ਹਮੇਸ਼ਾ ਮੈਟਰ ਕਰਦਾ ਕੈਨੇਡੀਅਨ ਪੋਲਿਟਿਕਸ ਦੇ ਵਿੱਚ ਵੀ, ਵੀ ਜਿਹੜਾ ਜਿਹੜੀ ਜਿਹੜਾ ਇੱਕ ਗੈਪ ਨਜ਼ਰ ਆ ਰਿਹਾ ਕੰਜ਼ਰਵੇਟਿਵਸ ਤੇ ਲਿਬਰਲਸ ਦੇ ਦਰਮਿਆਨ, ਵੀ ਉਹਨੂੰ ਟਰੂਡੋ ਦੀ ਥਾਂ ਕੌਣ ਲੈ ਸਕਦਾ, ਕੀ ਸੰਭਾਵਨਾ ਵਾ?
ਦੇਖੋ, ਇਸ ਵੇਲੇ ਜਿਹੜੇ ਮੁੱਖ ਉਮੀਦਵਾਰ ਹੈਗੇ ਆ, ਉਹਨਾਂ ਦੇ ਵਿੱਚ ਡਿਪਟੀ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ, ਤੇ ਜਿਹੜੇ ਕਿ ਯੂਕਰੇਨੀ ਮੂਲ ਦੇ ਹੈਗੇ ਆ, ਉਹਨਾਂ ਨੇ ਯੂਕਰੇਨੀ ਲੋਕਾਂ ਦੇ ਵਾਸਤੇ ਇੱਥੇ ਬਹੁਤ ਕੁਝ ਕੀਤਾ, ਤੇ ਹਾਲਾਂਕਿ ਉਹਦੀ ਗੱਲ ਨਹੀਂ ਇੰਨੀ ਹੁੰਦੀ ਜਿੰਨਾ ਪੈਸਾ ਖਰਚਿਆ ਗਿਆ ਯੂਕਰੇਨ ਤੋਂ ਇੱਥੇ ਲੋਕਾਂ ਨੂੰ ਲਿਆਉਣ ਤੇ, ਤੇ ਹੋਰ ਪਾਸੇ ਇਮੀਗ੍ਰੇਸ਼ਨ ਦੀਆਂ ਗੱਲਾਂ ਬਹੁਤ ਹੁੰਦੀਆਂ। ਉਹਨਾਂ ਤੋਂ ਇਲਾਵਾ ਡੋਮਿਨਿਕ ਲਬਲੈਂਕ, ਜਿਨ੍ਹਾਂ ਨੇ ਕਿ ਹੁਣ ਕ੍ਰਿਸਟੀਆ ਫਰੀਲੈਂਡ ਦੀ ਥਾਂ ਲਈ ਆ। ਤੋਂ ਇਸ ਤੋਂ ਇਲਾਵਾ ਮਾਰਕ ਕਾਰਨੇ, ਜਿਹੜੇ ਕਿ ਬੈਂਕ ਆਫ Canada ਦੇ ਗਵਰਨਰ ਰਹੇ ਆ ਪਹਿਲਾਂ, ਤੇ ਨਾਲ ਹੀ ਫਿਰ ਉਹਨਾਂ ਨੇ ਬੈਂਕ ਆਫ ਇੰਗਲੈਂਡ ਦੇ ਵਿੱਚ ਵੀ ਸੇਵਾਵਾਂ ਨਿਭਾਈਆਂ, ਇੱਕ ਬਹੁਤ ਵੱਡੇ ਅਰਥ ਸ਼ਾਸਤਰੀ ਆ। ਕ੍ਰਿਸਟੀ ਕਲਾਰਕ, ਜਿਹੜੀ ਕਿ ਬ੍ਰਿਟਿਸ਼ ਕੋਲੰਬੀਆ ਦੀ ਮੁੱਖ ਮੰਤਰੀ ਰਹੀ ਆ, ਉਹ ਵੀ ਇਸ ਰੇਸ ਵਿੱਚ ਹੈਗੀ ਆ। ਸੋ ਇਸ ਤੋਂ ਇਲਾਵਾ ਸ਼ਾਇਦ ਇੱਕ ਦੋ ਚਿਹਰੇ ਹੋਰ ਜਿਹੜੇ ਆ ਉਹ ਵੀ ਮੈਦਾਨ ਵਿੱਚ ਆ ਸਕਦੇ ਆ। ਪਰ ਕੁੱਲ ਮਿਲਾ ਕੇ ਜੇਕਰ ਜਰਨਲਿਸਟਿਕ ਨਜ਼ਰੀਏ ਤੋਂ ਆਪਾਂ ਦੇਖੀਏ ਤਾਂ ਮੇਰੇ ਹਿਸਾਬ ਦੇ ਨਾਲ ਲਿਬਰਲ ਪਾਰਟੀ ਨੂੰ ਇਸ ਵੇਲੇ ਜੇ ਕੋਈ ਰਿਪਰੈਜ਼ੈਂਟ ਸਭ ਤੋਂ ਵਧੀਆ ਕਰ ਸਕਦਾ ਤਾਂ ਉਹ ਮਾਰਕ ਕਾਰਨੇ ਆ, ਕਿਉਂਕਿ ਜਿਹੜੀ ਇਕਨੋਮੀ ਹੈ ਇਸ ਵੇਲੇ ਦੁਨੀਆ ਭਰ ਦੇ ਵਿੱਚ ਇਸ਼ੂ ਬਣਿਆ ਹੋਇਆ ਆ। ਨਾ ਚਾਈਨਾ ਗਰੋ ਕਰ ਰਿਹਾ, ਨਾ ਹੋਰ ਇੰਗਲੈਂਡ, ਯੂਰਪ ਗਰੋ ਕਰ ਰਿਹਾ। ਨਾਰਥ ਅਮਰੀਕਾ ਦੀ ਇਕਨੋਮੀ ਜਿਹੜੀ ਉਹ ਵੀ ਇੱਕ ਤਰ੍ਹਾਂ ਖੜੀ ਹੋਈ ਆ, ਜੀਡੀਪੀ ਦੀ ਜਿਹੜੀ ਆ ਉਹਨੂੰ ਬ੍ਰੇਕਾਂ ਲੱਗੀਆਂ ਹੋਈਆਂ। ਸੋ ਅਜਿਹੇ ਮਾਮਲੇ ਵਿੱਚ ਜੇਕਰ ਉਹ ਮੁਲਕਾਂ ਨੂੰ ਕੋਈ ਵਧੀਆ ਚਲਾ ਸਕਦੇ ਹੁੰਦੇ ਆ ਤਾਂ ਅਰਥ ਸ਼ਾਸਤਰੀ ਚਲਾ ਸਕਦੇ ਹੁੰਦੇ ਆ। ਆਪਾਂ ਭਾਰਤ ਦੀ ਐਗਜ਼ਾਮਪਲ ਦੇ ਸਕਦੇ ਹਾਂ, ਜਦੋਂ ਭਾਰਤ ਐਨ ਕੰਗਾਲ ਹੋ ਗਿਆ ਸੀਗਾ ਤਾਂ ਬਿਲਕੁਲ ਹੀ ਬੈਂਕਰਪਟ ਹੋਣ ਦੇ ਕੰਢੇ ਚਲ ਗਿਆ ਸੀਗਾ, ਤਾਂ doctor Manmohan Singh as a ਸਿੱਖ ਹੋਣ ਨਾਤੇ ਉਹਨਾਂ ਦੀਆਂ ਕੀ ਭਾਵਨਾਵਾਂ ਸੀਗੀਆਂ, ਉਹਨਾਂ ਨੇ ਕੀ ਕੀਤਾ ਕਾਂਗਰਸ ਵਿੱਚ ਰਹਿ ਕੇ ਸਿੱਖਾਂ ਦੇ ਨਾਲ, ਉਹ ਗੱਲ ਇੱਕ ਵੱਖਰਾ ਇਸ਼ੂ ਆ। ਪਰ ਦੁਨੀਆ ਪੱਧਰ ਦੇ ਉੱਤੇ ਇੱਕ ਵੱਡੇ ਅਰਥ ਸ਼ਾਸਤਰੀ ਸੀਗੇ ਤੇ ਉਹਨਾਂ ਨੇ ਉਸ ਵੇਲੇ ਇੱਕ ਵੱਡੇ ਫੈਸਲੇ ਲੈ ਕੇ ਭਾਰਤ ਨੂੰ ਬਚਾ ਲਿਆ ਸੀਗਾ ਬੈਂਕਰਪਟ ਹੋਣ ਤੋਂ। ਸੋ ਉਹੋ ਜਿਹੀ ਹੀ ਇੱਕ ਸ਼ਖਸੀਅਤ ਮਾਰਕ ਕਾਰਨੇ ਦੇ ਰੂਪ ਵਿੱਚ Canada ਦੇ ਕੋਲ ਹੈਗੀ ਆ। ਉਹ ਜੇਕਰ ਮਾਰਕ ਕਾਰਨੇ ਲਿਬਰਲ ਪਾਰਟੀ ਦੇ ਆਗੂ ਬਣਦੇ ਆ ਤਾਂ ਉਹ ਬਹੁਤ ਵੱਡੇ ਕਦਮ ਚੁੱਕ ਕੇ ਇਕਨੋਮੀ ਨੂੰ ਠੁੰਮਣਾ ਦੇ ਸਕਦੇ ਆ। ਸੋ ਇਕਨੋਮੀ ਦੇ ਨਾਲ ਹੀ ਸਾਰਾ ਮੁਲਕ ਸਭ ਕੁਝ ਚੱਲਦਾ, ਇਕਨੋਮੀ ਦੇ ਨਾਲ ਹੀ ਹਾਊਸਿੰਗ ਆਉਂਦੀ ਆ, ਇਕਨੋਮੀ ਦੇ ਨਾਲ ਹੀ ਇਨਫਰਾਸਟ੍ਰਕਚਰ ਆਉਂਦਾ, ਇਕਨੋਮੀ ਦੇ ਨਾਲ ਹੀ ਲੋਕਾਂ ਦੇ ਚਿਹਰਿਆਂ ਤੇ ਰੌਣਕ ਆਉਂਦੀ ਆ, ਜੇਬਾਂ 'ਚ ਪੈਸੇ ਆਉਂਦੇ ਆ। ਸੋ ਮੈਨੂੰ ਇਹਨਾਂ ਲੀਡਰਸ ਦੇ ਵਿੱਚੋਂ ਸਾਰਿਆਂ ਨਾਲੋਂ ਜੇਕਰ ਕੋਈ ਲੱਗਦਾ ਜਿਹਨੂੰ ਪਤਾ ਆ, ਤਾਂ ਕ੍ਰਿਸਟੀਆ ਫਰੀਲੈਂਡ ਜਿਹੜੀ ਆ ਉਹਦੇ ਬਾਰੇ ਮੈਂ ਉਹਨੂੰ ਕਈ ਵਾਰੀ ਮਿਲਿਆ, ਪ੍ਰੈਸ ਕਾਨਫਰੰਸ ਵਿੱਚ ਗੱਲਬਾਤ ਹੋਈ ਆ, ਉਹਨੂੰ ਆਪ ਕੋਈ ਨੌਲੇਜ ਨਹੀਂ ਨਹੀਂ ਹੁੰਦੀ। ਜਿਹੜੇ ਉਹਦੇ ਸਟਾਫਰ ਆ ਜਾਂ ਜਿਹੜੇ ਉਹਦੇ ਡਿਪਟੀ ਆ ਉਹ ਜੋ ਦੱਸ ਦਿੰਦੇ ਆ ਉਹਦੇ ਬਾਰੇ ਗੱਲਬਾਤ ਕਰਦੀ ਆ। ਮਾਰਕ ਕਾਰਨੇ ਜਿਹੜਾ ਆ ਉਹ ਇਹੋ ਜਿਹਾ ਲੀਡਰ ਆ ਜਿਹਨੂੰ ਆਪ ਪਤਾ ਸਾਰਾ ਕੁਛ ਵੀ ਮੁਲਕ ਕਿਵੇਂ ਚੱਲਦੇ ਆ, ਸੋ ਉਹਦੇ ਕੋਲ ਸਮਰੱਥਾ ਹੈਗੀ ਆ ਮੁਲਕ ਚਲਾਉਣ ਦੀ। ਤੇ ਜਿਹੜੇ ਡੋਮਿਨਿਕ ਲਬਲੈਂਕ ਆ ਉਹ ਵੀ ਵਧੀਆ ਇੱਕ ਕੈਂਡੀਡੇਟ ਹੈਗੇ ਆ। ਉਹਨਾਂ ਦੇ ਅਮਰੀਕਾ ਦੇ ਵਿੱਚ ਟਰੰਪ ਦੇ ਨਾਲ ਵੀ ਸੰਬੰਧ ਜਿਹੜੇ ਆ ਬਹੁਤੇ ਮਾੜੇ ਨਹੀਂ ਹੈਗੇ, ਉਹ ਵੀ ਦੂਜੇ ਨੰਬਰ ਦੇ ਉੱਤੇ ਉਮੀਦਵਾਰ ਹੋ ਸਕਦੇ ਆ। ਸੋ ਮੈਨੂੰ ਲੱਗਦਾ ਪਹਿਲੇ ਨੰਬਰ ਦੇ ਉੱਤੇ ਮਾਰਕ ਕਾਰਨੇ ਤੇ ਦੂਜੇ ਨੰਬਰ ਦੇ ਉੱਤੇ ਡੋਮਿਨਿਕ ਲਬਲੈਂਕ ਜਿਹੜੇ ਆ, ਉਹ ਜੇਕਰ ਲਿਬਰਲ ਪਾਰਟੀ ਦੇ ਲੀਡਰ ਬਣ ਜਾਣ ਤਾਂ ਕੁਛ ਨਾ ਕੁਛ ਲਿਬਰਲ ਪਾਰਟੀ ਦਾ ਉਭਾਰ ਹੋ ਸਕਦਾ।
ਬਿਲਕੁਲ, ਤੁਸੀਂ ਜਿਵੇਂ ਗੱਲ ਕੀਤੀ ਵੀ ਜਿਹੜੇ ਜਿਹੜੀ ਫੇਰ ਦੁਬਾਰਾ ਸਿੱਖ ਕਮਿਊਨਿਟੀ ਤੇ ਆਈਏ, ਤੇ ਸਿੱਖ ਕਮਿਊਨਿਟੀ ਦੇ ਲਈ ਇਸ ਸਮੇਂ ਸਭ ਤੋਂ ਅਹਿਮ ਮੁੱਦਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਆ। ਤੇ ਜੇ Canada ਦੇ ਵਿੱਚ, ਕਿਉਂਕਿ ਲਿਬਰਲ ਗਵਰਨਮੈਂਟ ਨੇ ਕਾਫੀ ਸਖਤ ਸਟੈਂਡ ਲਿਆ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਖਿਲਾਫ ਤੇ ਉਹਦੇ ਤੇ ਇਨਵੈਸਟੀਗੇਸ਼ਨਸ ਚੱਲ ਰਹੀਆਂ ਨੇ, ਪਰ ਜੇ ਹੁਣ ਗਵਰਨਮੈਂਟ ਚੇਂਜ ਹੁੰਦੀ ਆ, ਫੋਰ ਐਗਜ਼ਾਮਪਲ we Conservatives the government ਆਉਂਦੀ ਆ, ਤਾਂ ਤੁਹਾਨੂੰ ਕੀ ਲੱਗਦਾ ਵੀ ਜਿਹੜੀ ਜਿਹੜਾ ਇਹ ਮਸਲਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਵੀ ਉਹਦੇ ਤੇ ਸਖਤੀ ਰਹੂਗੀ ਜਾਂ ਫਿਰ ਜਿਹੜਾ ਇੰਡੀਆ ਦੇ ਲਈ ਰਾਹ ਜਿਹੜਾ ਆ ਉਹ ਸੁਖਾਲਾ ਹੋ ਸਕਦਾ ਆ Canada ਦੇ ਵਿੱਚ ਸਿੱਖਾਂ ਤੇ ਅਟੈਕ ਕਰਨ ਦਾ?
ਮੈਨੂੰ ਇੱਦਾਂ ਲੱਗਦਾ ਵੀ ਇਹ ਸਰਕਾਰਾਂ ਬਦਲਣ ਦੇ ਨਾਲ ਜਿਹੜੀ ਪਿਛਲੀ ਡੀਪ ਸਟੇਟ ਹੁੰਦੀ ਆ ਉਹਦੀਆਂ ਨੀਤੀਆਂ ਨਹੀਂ ਬਦਲ ਜਾਂਦੀਆਂ। ਸੋ ਜੋ ਕੁਛ ਪਿੱਛੋਂ ਸਿਸਟਮ ਨੇ ਚਲਾਉਣਾ ਉਹ ਜ਼ਿਆਦਾ ਚੱਲਣਾ। ਜਦੋਂ ਤੁਹਾਨੂੰ ਯਾਦ ਹੋਊਗਾ ਕਿ ਜਦੋਂ ਫੋਰਨ ਇੰਟਰਫੇਰੈਂਸ ਬਹੁਤ ਜ਼ਿਆਦਾ ਵੱਧ ਗਈ ਸੀਗੀ, ਸਾਰਾ ਕੁਛ ਬਾਹਰ ਆ ਗਿਆ ਸੀਗਾ, ਸਿੱਧਾ ਇੰਡੀਆ ਦਾ ਨਾਂ ਲੈ ਦਿੱਤਾ ਗਿਆ ਸੀਗਾ, ਤਾਂ ਉਦੋਂ ਪੀਅਰ ਪੋਲੀਅਰ ਨੇ ਵੀ ਇੱਕ ਸਟੇਟਮੈਂਟ ਜਾਰੀ ਕੀਤੀ ਸੀਗੀ। ਉਹਦੇ ਵਿੱਚ ਉਹਨਾਂ ਨੇ ਬਕਾਇਦਾ ਨਾਂ ਲੈ ਕੇ ਕਿਹਾ ਸੀਗਾ ਕਿ ਅਸੀਂ ਕਿਸੇ ਵੀ ਤਰੀਕੇ ਦੀ ਵਿਦੇਸ਼ੀ ਦਖਲਅੰਦਾਜ਼ੀ ਪ੍ਰਵਾਨ ਨਹੀਂ ਕਰਾਂਗੇ, ਚਾਹੇ ਉਹ ਭਾਰਤ ਵੱਲੋਂ ਹੋਵੇ। ਸੋ ਉਹਨਾਂ ਨੇ ਗੱਲ ਕਲੀਅਰਲੀ ਕੀਤੀ ਸੀ। ਸੋ ਵੋਟਾਂ ਲੈਣ ਦੀ ਖਾਤਰ ਕਿਸੇ ਵੀ ਧਿਰ ਦੇ ਨਾਲ ਜੁੜਿਆ ਜਾ ਸਕਦਾ ਆ, ਕਿਸੇ ਵੀ ਧਿਰ ਤੋਂ ਹਮਾਇਤ ਲਈ ਜਾ ਸਕਦੀ ਆ, ਕਿਸੇ ਦਾ ਵਿਰੋਧ ਕੀਤਾ ਜਾ ਸਕਦਾ। ਜਦੋਂ ਮੁਲਕ ਚਲਾਉਣ ਦੀ ਗੱਲ ਆਉਂਦੀ ਆ ਤਾਂ ਮੁਲਕ ਜਿਹੜਾ ਆ ਉਹ ਅਸੂਲਾਂ ਤੇ ਚੱਲਦੇ ਆ, ਨੀਤੀਆਂ ਤੇ ਚੱਲਦੇ ਆ। ਤੇ ਮੈਨੂੰ ਲੱਗਦਾ ਵੀ ਸਰਕਾਰ ਜਿਹੜੀ ਮਰਜ਼ੀ ਬਣ ਜਾਵੇ, ਸੋ ਫੋਰਨ ਇੰਟਰਫੇਰੈਂਸ ਤੋਂ, ਟਰਾਂਸਨੈਸ਼ਨਲ ਰਿਪਰੈਸ਼ਨ ਤੋਂ ਭੱਜਣਾ ਔਖਾ ਹੋ ਜਾਣਾ, ਕਿਉਂਕਿ ਹੁਣ ਸਾਰਾ ਕੁਝ ਰਿਕਾਰਡ ਤੇ ਆ। ਜਿਹੜੀ ਜਨਤਕ ਜਾਂਚ ਚੱਲ ਰਹੀ ਆ ਉਹਦੇ ਵਿੱਚ ਬਹੁਤ ਸਾਰਾ ਕੁਝ ਆ ਜਾਣਾ ਆ। ਜਿਹੜਾ ਭਾਈ ਹਰਦੀਪ ਸਿੰਘ ਨਿੱਝਰ ਦਾ ਕੇਸ ਚੱਲਣਾ ਆ ਅਦਾਲਤ ਦੇ ਵਿੱਚ, ਉਹਦੇ ਵਿੱਚ ਹਜ਼ਾਰਾਂ ਸਫ਼ਿਆਂ ਦੇ ਡਿਸਕਲੋਜ਼ਰ ਆ। ਉਹ ਬਹੁਤ ਸਾਰਾ ਕੁਝ ਜਿਹੜਾ ਆ ਉਹ ਸਰਕਾਰਾਂ ਦੇ ਕਹਿਣ ਤੇ ਹੈ ਨਹੀਂਗਾ, ਉਹ ਆਰ ਸੀ ਐਮ ਪੀ ਨੇ, ਸੀਸਸ ਨੇ ਕਲੈਕਟ ਕੀਤਾ ਆ। ਸੋ ਇਹ ਭਾਰਤ ਤਾਂ ਹੈ ਨਹੀਂਗਾ ਵੀ ਇੱਥੇ ਥਾਣੇ ਤੇ ਅਦਾਲਤਾਂ ਜਿਹੜੀਆਂ ਆ ਉਹ ਸਰਕਾਰ ਚਲਾਉਂਦੀ ਆ ਜਾਂ ਲੀਡਰ ਚਲਾਉਂਦੇ ਆ, ਇੱਥੇ ਸਾਰਾ ਕੁਝ ਇੰਡੀਪੈਂਡੈਂਟ ਆ। ਸੋ ਉਹ ਜਿਹੜਾ ਉਹ ਆਰ ਸੀ ਐਮ ਪੀ ਨੇ ਜਾਂਚ ਕਰਕੇ ਜਾਂ ਸੀਸਸ ਨੇ ਜਾਂਚ ਕਰਕੇ ਦਸਤਾਵੇਜ਼ ਸੌਂਪੇ ਆ, ਉਹਨਾਂ ਦਸਤਾਵੇਜ਼ਾਂ ਨੂੰ ਕੋਈ ਵੀ ਪਾਰਟੀ ਜਿਹੜੀ ਆ ਝੁਠਲਾ ਨਹੀਂ ਸਕਦੀ ਹੈਗੀ। ਸੋ ਜਦੋਂ ਇਹ ਪੀਅਰ ਪੋਲੀਅਰ ਵੀ ਪ੍ਰਧਾਨ ਮੰਤਰੀ ਬਣਦੇ ਆ, ਮੈਨੂੰ ਉਮੀਦ ਹੈ ਵੀ ਉਹ ਇੰਨਾ ਖੁੱਲ੍ਹ ਕੇ ਭਾਰਤ ਦੇ ਹੱਕ ਨਹੀਂ ਚੱਲ ਸਕਣਗੇ, ਕਿਉਂਕਿ ਜਿਹੜੀਆਂ ਫਾਈਵ ਆਈਜ਼ ਆ ਉਹਨਾਂ ਦੇ ਵਿੱਚ ਇੰਗਲੈਂਡ, ਆਸਟ੍ਰੇਲੀਆ ਆ, Canada, ਅਮਰੀਕਾ ਆ ਤੇ ਨਿਊਜ਼ੀਲੈਂਡ ਆ, ਇਹਨਾਂ ਸਾਰਿਆਂ ਵੱਲੋਂ ਇੱਕੋ ਜਿਹੀ ਬੋਲੀ ਬੋਲੀ ਜਾ ਰਹੀ ਆ। ਈਵਨ ਅਮਰੀਕਾ ਦੇ ਵਿੱਚ ਵੀ ਤਾਂ ਇਸ ਵੇਲੇ ਕੰਜ਼ਰਵੇਟਿਵ ਪਾਰਟੀ ਦੀ ਹੀ ਸਰਕਾਰ ਆ। ਜਿਵੇਂ ਆਪਣੇ ਇੱਥੇ ਲਿਬਰਲ ਤੇ ਕੰਜ਼ਰਵੇਟਿਵ ਆ, ਉੱਥੇ ਲਿਬਰਲ ਸੋਚ ਨੂੰ ਡੈਮੋਕ੍ਰੈਟਿਕ ਕਹਿ ਦਿੰਦੇ ਆ ਤੇ ਕੰਜ਼ਰਵੇਟਿਵ ਸੋਚ ਨੂੰ ਰਿਪਬਲਿਕਨ ਕਹਿ ਦਿੰਦੇ ਆ। ਸੋ ਉੱਥੇ ਵੀ ਟਰੰਪ ਜਿਹੜੇ ਆ ਉਹ ਕੋਈ ਬਹੁਤਾ ਮੋਦੀ ਨੂੰ ਮੂੰਹ ਨਹੀਂ ਲਾ ਰਹੇ ਹੈਗੇ, ਆਪਾਂ ਦੇਖਿਆ ਹੀ ਆ।
ਕਿ ਜੈ ਸ਼ੰਕਰ ਹੁਣੀ ਸੱਤ ਦਿਨ ਆ ਕੇ ਇੱਥੇ ਅਮਰੀਕਾ ਬੈਠੇ ਰਹੇ ਆ ਤੇ ਕਿਸੇ ਤਰੀਕੇ ਸ਼ਾਇਦ ਕੋਈ ਸੱਦਾ ਪੱਤਰ ਮਿਲ ਜੂਗਾ ਇਨੌਗਰੇਸ਼ਨ ਵਾਸਤੇ, ਨਹੀਂ ਮਿਲਿਆ। ਤੇ ਇੱਥੋਂ ਤੱਕ ਕਿ ਜਿਹੜੇ ਮੋਦੀ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਆ ਅਜੀਤ ਡੋਵਲ, ਉਹ ਵੀ ਡਰਦੇ ਅਮਰੀਕਾ ਨਹੀਂ ਆ ਰਹੇ ਪਿਛਲੀਆਂ ਦੋ ਤਿੰਨ ਫੇਰੀਆਂ ਦੇ ਵਿੱਚ ਵੀ ਜਿਹੜਾ ਗੁਰਪਤਵੰਤ ਸਿੰਘ ਪੰਨੂ ਨੇ ਇੱਕ ਕੇਸ ਪਾਇਆ ਹੋਇਆ ਕਿਤੇ ਉਹਦੇ ਵਿੱਚ ਗ੍ਰਿਫਤਾਰੀ ਨਾ ਹੋ ਜਾਵੇ। ਸੋ ਇਹ ਗੱਲਾਂ ਜਿਹੜੀਆਂ ਮੈਟਰ ਕਰਦੀਆਂ। ਸੋ ਮੈਨੂੰ ਲੱਗਦਾ ਕਿ ਸਰਕਾਰ ਜਿਹੜੀ ਮਰਜ਼ੀ ਆ ਜਾਵੇ, ਇਹ ਜਿਹੜੇ ਪਿੱਛੇ ਅਦਾਲਤੀ ਦਸਤਾਵੇਜ਼ ਨੇ, ਪੁਲਿਸ ਦੀਆਂ ਜਾਂਚਾਂ ਆ, ਜਨਤਕ ਜਾਂਚਾਂ, ਇਨਕੁਆਇਰੀਜ਼ ਹੈਗੀਆਂ ਜੱਜਾਂ ਵੱਲੋਂ ਕੀਤੀਆਂ ਗਈਆਂ, ਉਹਨੇ ਬਹੁਤਾ ਹਿੱਲਣ ਨਹੀਂ ਦੇਣਾ। ਥੋੜਾ ਬਹੁਤਾ ਫਰਕ ਜ਼ਰੂਰ ਹੋ ਸਕਦਾ ਆ, ਪਰ ਬਹੁਤਾ ਸ਼ਾਇਦ ਫਰਕ ਨਾ ਪਵੇ।
ਤੇ ਗੁਰਪ੍ਰੀਤ ਸਿੰਘ ਜੀ, ਮੈਂ ਤੁਹਾਤੋਂ ਇਹ ਵੀ ਜਾਣਨਾ ਚਾਹੁੰਦਾ ਵੀ ਇਸ ਸਮੇਂ ਜੇ ਹੁਣ Canada ਚੋਣਾਂ ਵੱਲ ਨੂੰ ਵਧ ਰਿਹਾ ਤੇ ਜਿਹੜੀ ਪੰਜਾਬੀਆਂ ਦੀ, ਪੰਜਾਬੀ ਬੋਲਣ ਵਾਲੇ ਲੋਕਾਂ ਦੀ Canada ਦੇ ਵਿੱਚ ਇੱਕ ਵੱਡੀ ਗਿਣਤੀ ਆ ਹੁਣ, ਤੇ ਉਹਨਾਂ ਲੋਕਾਂ ਦੀ ਜੇ ਅਸੀਂ ਗੱਲ ਕਰੀਏ ਤਾਂ ਕਿਹੜੇ ਸੂਬੇ ਆ, ਜਿਹੜੀਆਂ ਕਿਹੜੀਆਂ ਕੌਂਸਟੀਚੁਐਂਸੀਜ਼ ਤੁਹਾਨੂੰ ਲੱਗਦੀਆਂ ਵੀ ਜਿੱਥੇ ਇਹ ਵੋਟ ਜਿਹੜੀ ਆ ਇਫੈਕਟਿਵ ਆ, ਮੈਟਰ ਕਰਦੀ ਆ, ਤੇ ਕਿੰਨਾ ਕੁ ਅਸਰ ਜਿਹੜੀ Canada ਦੀ ਇਸ ਵਾਰ ਸਰਕਾਰ ਬਣਨੀ ਆ ਉਹਦੇ 'ਚ ਪੰਜਾਬੀ ਭਾਈਚਾਰਾ ਜਿਹੜਾ ਆ ਉਹ ਪਾ ਸਕਦਾ, ਤੁਹਾਨੂੰ ਕੀ ਲੱਗ ਰਿਹਾ?
ਦੇਖੋ, ਦੋ ਤਰੀਕੇ ਹੈਗੇ। ਇੱਕ ਤਾਂ ਹੈਗਾ ਫੰਡ ਰੇਜ਼, ਜਿਹੜਾ ਪੈਸਾ ਧੇਲਾ ਇਕੱਠਾ ਕਰਨਾ ਆ, ਉਹਦੇ ਵਿੱਚ ਪੰਜਾਬੀ ਜਿਹੜੇ ਆ ਮੈਨੂੰ ਲੱਗਦਾ ਤਕਰੀਬਨ ਪੰਜਾਹ ਤੋਂ ਉੱਪਰ ਹਲਕੇ ਜਿਨ੍ਹਾਂ ਦੇ ਵਿੱਚ ਅਸਰਅੰਦਾਜ਼ ਹੈਗੇ ਆ। ਤੇ ਜੇਕਰ ਆਪਾਂ ਸਾਹਮਣੇ ਦੇਖੀਏ ਵੀ ਜਿਹੜੇ ਵੀ ਐਮਪੀ ਕਿਸੇ ਨੇ ਖੜਨਾ ਆ ਕਿਸੇ ਵੀ ਪਾਰਟੀ ਵੱਲੋਂ, ਕਿਉਂਕਿ ਪੰਜਾਬੀ ਜਿਹੜੇ ਸਿੱਖ ਆ ਉਹ ਹੁਣ ਸਾਰੀਆਂ ਪਾਰਟੀਆਂ ਦੇ ਵਿੱਚ ਹੀ ਹੈਗੇ ਆ। ਸੋ ਉਹ ਕੰਜ਼ਰਵੇਟਿਵ ਪਾਰਟੀ 'ਚ ਵੀ ਆ, ਲਿਬਰਲ ਦੇ ਵਿੱਚ ਵੀ ਆ, ਐਨਡੀਪੀ ਦੇ ਵਿੱਚ ਆ। ਕਈ ਹਲਕੇ ਤਾਂ ਇਹੋ ਜਿਹੇ ਹੁੰਦੇ ਆ ਕਿ ਤਿੰਨੇ ਉਮੀਦਵਾਰ ਜਿਹੜੇ ਆ ਉਹ ਸਿੱਖ ਜਾਂ ਪੰਜਾਬੀ ਹੁੰਦੇ ਆ। ਸੋ ਅਜਿਹੇ ਹਾਲਾਤ ਦੇ ਵਿੱਚ ਤਕਰੀਬਨ ਵੀਹ ਦੇ ਕਰੀਬ ਹਲਕੇ ਘੱਟੋ ਘੱਟ ਹੈਗੇ ਆ ਜਿੱਥੇ ਪੰਜਾਬੀ ਸਿੱਧੇ ਤੌਰ ਦੇ ਉੱਤੇ ਅਹ ਉਮੀਦਵਾਰ ਹੁੰਦੇ ਆ ਵੀ ਉਹਨਾਂ ਨੇ ਜਿੱਤਣਾ ਜਾਂ ਹਾਰਨਾ ਹੁੰਦਾ। ਤੇ ਬਾਕੀ ਤੀਹ ਤੋਂ ਉੱਪਰ ਹਲਕੇ ਇਹੋ ਜਿਹੇ ਆ ਜਿੱਥੇ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪੈਸੇ ਧੇਲੇ ਵੱਲੋਂ ਜਾਂ ਵੋਟ ਬੈਂਕ ਵਜੋਂ ਅਸਰਅੰਦਾਜ਼ ਹੁੰਦੇ ਆ। ਤੇ ਪੰਜਾਹ ਹਲਕੇ Canada ਦੇ ਵਿੱਚ ਬਹੁਤ ਹੁੰਦੇ ਆ ਕੋਈ ਵੀ ਜਿਹੜੀ ਆ ਸਰਕਾਰ ਨੂੰ ਜਿਤਾਉਣ ਹਰਾਉਣ ਦੇ ਵਿੱਚ, ਸੋ ਇਹ ਵੱਡੀ ਭੂਮਿਕਾ ਨਿਭਾਉਣਗੇ।
ਤੇ ਆਖਰੀ ਸਵਾਲ ਆ ਗੁਰਪ੍ਰੀਤ ਸਿੰਘ ਜੀ, ਇਹ ਅਸੀਂ ਤੁਸੀਂ ਹੁਣ ਕਿਹਾ ਵੀ ਪੰਜਾਹ ਹਲਕੇ ਆ, ਮੈਨੂੰ ਲੱਗਦਾ ਮਤਲਬ ਭਾਰਤ ਦੀ ਸਿਆਸਤ ਨਾਲੋਂ ਵੱਧ ਜਿਹੜਾ ਫੈਕਟਰ ਆ, ਸਿੱਖ ਫੈਕਟਰ ਆ, ਉਹ Canada ਦੀ ਪੋਲਿਟਿਕਸ ਦੇ ਵਿੱਚ ਹੁਣ ਰੋਲ ਪਲੇ ਕਰ ਰਿਹਾ।
ਹਾਂਜੀ,
ਤੇ ਮਤਲਬ ਇੱਕ ਪਾਸੇ ਇਮੀਗ੍ਰੇਸ਼ਨ ਆ ਵੀ ਜਿਹਦੇ 'ਚ ਪੰਜਾਬ 'ਚ ਵੀ ਇਹ ਗੱਲ ਦੀ ਫਿਕਰਮੰਦੀ ਹੁੰਦੀ ਆ ਕਿ ਪੰਜਾਬ ਤੋਂ ਵੱਡੇ ਪੱਧਰ ਤੇ ਉਜਾੜਾ ਹੋ ਰਿਹਾ, ਉੱਥੋਂ ਆਪਣਾ ਘਰ ਛੱਡ ਰਹੇ ਹਾਂ ਅਸੀਂ, ਪਰ Canada ਦੇ ਵਿੱਚ ਆ ਕੇ ਮਤਲਬ ਇੱਕ ਆਪਣੇ ਲਈ ਥਾਂ ਬਣਾਈ ਆ ਸਿੱਖਾਂ ਨੇ ਆਪਣੇ ਰਿਸੋਰਸਸ ਦੇ ਨਾਲ ਵੀ ਆਪਣਾ, ਚਾਹੇ ਵੋਟ ਪੋਲਿਟਿਕਸ ਦੀ ਗੱਲ ਹੋਵੇ, ਤਾਂ ਤੁਸੀਂ ਜਾਂ ਕੀ ਟਿੱਪਣੀ ਕਰਨੀ ਚਾਹੁੰਦੇ ਹੋ ਉਹਦੇ ਤੇ ਜਿੱਥੇ ਅੱਜ ਸਿੱਖ ਪਹੁੰਚ ਗਏ ਆ ਮਤਲਬ Canada ਦੇ ਵਿੱਚ, ਵੀ ਇਹਨੂੰ ਕਿਵੇਂ ਦੇਖ ਰਹੇ ਹੋ ਉਸ ਸੰਦਰਭ 'ਚ ਜਿੱਥੇ ਇਹ ਗੱਲ ਹੁੰਦੀ ਆ ਵੀ ਇਮੀਗ੍ਰੇਸ਼ਨ ਜਿਹੜੀ ਆ, ਰਿਵਰਸ ਮਾਈਗ੍ਰੇਸ਼ਨ ਦੀ ਗੱਲ ਹੁੰਦੀ ਆ, ਇਮੀਗ੍ਰੇਸ਼ਨ ਰੋਕਣੀ ਚਾਹੀਦੀ ਆ, ਤੁਸੀਂ ਵੀ ਪੰਜਾਬ ਤੋਂ ਆਏ ਹੋ, ਕਿਵੇਂ ਦਾ ਸਾਰੇ ਇਹਨਾਂ ਸਾਲਾਂ ਤੋਂ ਕੀ ਟਿੱਪਣੀ ਕਰਨੀ ਚਾਹੁੰਦੇ ਹੋ ਅੱਜ ਇੱਥੇ ਖੜੇ ਆ ਸਿੱਖ Canada 'ਚ?
ਦੇਖੋ, ਤੁਸੀਂ ਇਹ 'ਚ ਤੁਸੀਂ ਦੋ ਸਵਾਲ ਕਰ ਦਿੱਤੇ ਆ, ਇਹ ਥੋੜਾ ਲੰਬੀ ਚੱਲ ਜਾਣੀ ਗੱਲ ਹੁਣ।
ਥੋੜ੍ਹੇ ਛੋਟੇ ਰੱਖ ਲਿਓ, ਮਤਲਬ ਮੈਂ ਟਿੱਪਣੀ ਚਾਹੁੰਦਾ।
ਉਹਦੇ ਵਿੱਚ ਪਹਿਲੀ ਹਾਂ ਹਾਂ ਪਹਿਲੀ ਗੱਲ ਤਾਂ ਇਹ ਹੈਗੀ ਆ ਕਿ Canada ਦੇ ਵਿੱਚ, ਚਾਹੇ ਤੁਸੀਂ ਦੇਖ ਲਓ ਅਮਰੀਕਾ ਦੇ ਵਿੱਚ ਹਰਮੀਤ ਕੌਰ ਢਿੱਲੋਂ ਹੋਣੀ ਕਿੱਥੇ ਪਹੁੰਚ ਗਏ ਆ। ਸੋ ਜਿਹੜੀ ਸਾਡੀ ਪੋਲੀਟੀਕਲ ਅਵੇਅਰਨੈਸ ਆ, ਹਰੇਕ ਥਾਂ ਹੀ ਹੈਗੀ ਆ। ਅਸੀਂ ਬਹੁਤ ਅਗਰੈਸਿਵ ਜਿਹੜੇ ਆ ਪੋਲਿਟਿਕਸ ਦੇ ਵਿੱਚ ਹਿੱਸਾ ਲੈਂਦੇ ਆ, ਚਾਹੇ ਉਹ ਪੰਚਾਇਤੀ ਚੋਣਾਂ ਹੋਣ, ਐਮ ਐਲ ਏ ਜਾਂ ਐਮ ਪੀ ਦੀਆਂ ਹੋਣ, ਆਪਾਂ ਉੱਥੇ ਵੀ ਪੰਜਾਬ ਦੇ ਵਿੱਚ ਵੀ ਇਸ ਤਰੀਕੇ ਕਰਦੇ ਆ। ਤੇ Canada ਦੇ ਵਿੱਚ ਚਾਹੇ ਜਿਹੜੇ ਪੰਜਾਬ ਤੋਂ ਆਏ ਲੋਕ ਸੀਗੇ ਤੇ ਚਾਹੇ ਇੱਧਰਲੇ ਜੰਮਪਲ ਆ, ਉਹ ਰਾਜਨੀਤੀ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਹਿੱਸਾ ਲੈ ਰਹੇ ਆ। ਇੱਕ ਤਾਂ ਹੈਗੀ ਆ ਰਾਜਨੀਤੀ ਜਿਹੜੀ ਕਿ ਤੁਸੀਂ ਦੇਖ ਰਹੇ ਹੋ ਕੋਈ ਐਮਪੀ ਜਾਂ ਐਮਐਲਏ ਬਣ ਗਿਆ। ਇਹਨਾਂ ਤੋਂ ਇਲਾਵਾ ਜੇ ਆਪਾਂ ਆਟਵਾ ਪਾਰਲੀਮੈਂਟ ਹਿੱਲ ਤੇ ਗੱਲ ਕਰੀਏ ਤਾਂ ਸਾਡੇ ਪੰਜਾਬੀ ਸੈਂਕੜੇ ਸਟਾਫਰ ਕੰਮ ਕਰ ਰਹੇ ਆ, ਕੋਈ ਕਿਸੇ ਮੰਤਰੀ ਦੇ ਨਾਲ, ਕੋਈ ਕਿਸੇ ਬਿਊਰੋਕਰੇਟ ਦੇ ਨਾਲ, ਜਿਹਨਾਂ ਦੇ ਬਾਰੇ ਕੋਈ ਜਾਣਦਾ ਹੀ ਨਹੀਂ ਹੈਗਾ। ਇਸ ਤੋਂ ਇਲਾਵਾ ਅੱਡ ਅੱਡ ਜਿਹੜੀਆਂ ਸਾਡੀਆਂ ਲੋਕਲ ਅਸੈਂਬਲੀਜ਼ ਹੈਗੀਆਂ ਅੱਡ ਅੱਡ ਸੂਬਿਆਂ ਦੀਆਂ, ਉਹਨਾਂ ਦੇ ਵਿੱਚ ਐਮਐਲਏਜ਼ ਦੇ ਨਾਲ, ਮੰਤਰੀਆਂ ਦੇ ਨਾਲ ਬਹੁਤ ਸਾਰੇ ਸਟਾਫਰ ਆ, ਬਹੁਤ ਸਾਰੇ ਸਾਡੇ ਐਮਐਲਏ ਆ, ਬਹੁਤ ਸਾਰੇ ਮੰਤਰੀ ਆ। ਸੋ ਗਿਣਤੀ ਜਿਹੜੀ ਆ ਉਹ ਦਰਜਨਾਂ ਦੇ ਵਿੱਚ ਨਾ ਹੋ ਕੇ ਸੈਂਕੜਿਆਂ ਵਿੱਚ ਚਲੀ ਗਈ ਆ, ਉਹ ਰਹਿਣੀ ਆ। ਤੇ ਜਿਹੜੀ ਗੱਲ ਇਮੀਗ੍ਰੇਸ਼ਨ ਦੀ ਆ, ਇਮੀਗ੍ਰੇਸ਼ਨ ਇੱਕ ਦੋ ਤਰ੍ਹਾਂ ਦੀ ਤਲਵਾਰ ਆ, ਦੋ ਧਾਰੀ ਤਲਵਾਰ ਆ। ਇੱਕ ਤਾਂ ਇਹ ਆ ਵੀ ਇਹਨਾਂ ਮੁਲਕਾਂ ਨੂੰ ਲੋੜ ਹੈਗੀ ਆ ਇਮੀਗ੍ਰੇਸ਼ਨ ਦੀ ਹਾਲ ਦੀ ਘੜੀ, ਕਿਉਂਕਿ ਇਹਨਾਂ ਨੇ ਇਹਨਾਂ ਨੂੰ ਲੇਬਰ ਚਾਹੀਦੀ ਆ। ਇਹਨਾਂ ਦੀ ਇੱਥੇ ਜਿਹੜੀ ਲੋਕਲ ਆਬਾਦੀ ਆ ਉਹ ਬੱਚੇ ਨਹੀਂ ਪ੍ਰੋਡਿਊਸ ਕਰ ਰਹੀ, ਤੇ ਉਹਦੇ ਕਰਕੇ ਬਾਹਰੋਂ ਬੰਦੇ ਆਉਣਗੇ, ਕੰਮ ਕਰਨਗੇ, ਟੈਕਸ ਕਟਾਉਣਗੇ, ਜਿਹੜੀਆਂ ਇੱਥੇ ਇਨਫਰਾਸਟ੍ਰਕਚਰ ਬਣੂਗਾ, ਜਿਹੜੇ ਲੋਕਾਂ ਨੇ ਪਹਿਲਾਂ ਕੰਮ ਕੀਤੇ ਹੋਏ ਆ ਉਹਨਾਂ ਨੂੰ ਪੈਨਸ਼ਨਾਂ ਮਿਲਣਗੀਆਂ। ਸੋ ਇਹ ਗੱਲਬਾਤ ਆ। ਨਾਲ ਦੀ ਨਾਲ ਦੁਨੀਆ ਇੱਕ ਬਦਲ ਰਹੀ ਆ। ਦੁਨੀਆ ਦੇ ਵਿੱਚ ਇਹ ਗੱਲ ਚੱਲ ਰਹੀ ਹੈਗੀ ਆ ਕਿ ਆਪਣੀ ਆਪਣੀ ਰੇਸ ਬਚਾਉਣੀ ਆ। ਵਾਈਟ ਨੈਸ਼ਨਲਿਜ਼ਮ ਭਾਰੂ ਹੋ ਰਿਹਾ। ਤੁਸੀਂ ਦੇਖਿਆ ਹੀ ਹੋਣਾ ਕਿ ਪਿਛਲੇ ਇੱਕ ਹਫ਼ਤੇ ਤੋਂ ਕ੍ਰਿਸਮਸ ਤੋਂ ਅਮਰੀਕਾ ਦੇ ਵਿੱਚ ਕਿਸ ਤਰੀਕੇ ਦੇ ਨਾਲ ਭਾਰਤੀਆਂ ਅਤੇ ਗੋਰੇ ਨੈਸ਼ਨਲਿਸਟਾਂ ਦੇ ਵਿਚਾਲੇ ਲੜਾਈ ਚੱਲ ਰਹੀ ਆ। ਸੋ ਕਿਤੇ ਨਾ ਕਿਤੇ ਗੱਲ ਉੱਧਰ ਨੂੰ ਵੀ ਜਾ ਰਹੀ ਆ। ਇਹ ਜਿਹੜੇ ਵਾਈਟ ਨੈਸ਼ਨਲਿਸਟ ਗੋਰੇ ਆ, ਇਹ ਆਪਣਾ ਮੁਲਕ ਬਚਾਉਣਾ ਚਾਹੁੰਦੇ ਆ, ਆਪਣੀ ਰੇਸ ਬਚਾਉਣੀ ਚਾਹੁੰਦੇ ਆ, ਤੇ ਉੱਥੇ ਫਿਰ ਗੱਲ ਫਿਰ ਨਾਲ ਏ ਆਈ ਦੀ ਤੇ ਰੋਬੋਟਸ ਦੀ ਵੀ ਆ ਜਾਂਦੀ ਆ। ਸੋ ਜਿਹੜੀ ਹੁਣ ਤੱਕ ਇਮੀਗ੍ਰੇਸ਼ਨ ਹੋਈ ਆ, ਉਹਦੇ ਵਿੱਚ ਸਾਨੂੰ ਇਸ ਕਰਕੇ ਇੱਥੇ ਸੱਦਿਆ ਜਾਂਦਾ ਸੀਗਾ ਕਿ ਅਸੀਂ ਇੱਥੇ ਆ ਕੇ ਟਰੱਕ ਚਲਾਉਣੇ ਸੀਗੇ, ਅਸੀਂ ਇੱਥੇ ਆ ਕੇ ਟੈਕਸੀਆਂ ਚਲਾਉਣੀਆਂ, ਅਸੀਂ ਕੰਸਟਰਕਸ਼ਨ ਦਾ ਕੰਮ ਕਰਨਾ, ਫਾਰਮਾਂ 'ਚ ਕੰਮ ਕਰਨਾ ਜਾਂ ਹੋਰ ਉਹ ਲੇਬਰ ਜੌਬਸ ਕਰਨੀਆਂ ਜਿਹੜੀਆਂ ਕਿ ਇਹ ਲੋਕ ਕਰਦੇ ਨਹੀਂ ਸੀਗੇ ਜਾਂ ਅਗਾਂਹ ਬੱਚੇ ਨਹੀਂ ਸੀ ਪੈਦਾ ਕਰਦੇ। ਹੁਣ ਜਦੋਂ ਉਹਨਾਂ ਕੰਮਾਂ ਦੇ ਵਾਸਤੇ ਰੋਬੋਟ ਆ ਰਹੇ ਆ, ਫਾਰਮਾਂ 'ਚ ਕੰਮ ਕਰਨ ਲਈ, ਕੰਸਟਰਕਸ਼ਨ ਦਾ ਕੰਮ ਕਰਨ ਲਈ, ਲੇਬਰ ਕਰਨ ਲਈ ਵੇਅਰ ਹਾਊਸਾਂ ਦੇ ਵਿੱਚ, ਟੈਕਸੀ ਜਿਹੜੀਆਂ ਆਟੋਮੇਸ਼ਨ ਤੇ ਆ ਰਹੀਆਂ, ਟਰੱਕ ਜਿਹੜੇ ਆਟੋਮੈਟਿਕ ਚੱਲਣ ਵਾਲੇ ਆ ਰਹੇ ਆ, ਸੋ ਉਹਦੇ ਨਾਲ ਇਮੀਗ੍ਰੇਸ਼ਨ ਦੀ ਲੋੜ ਘੱਟ ਜਾਣੀ ਹੈ ਜੀ। ਸੋ ਮੈਨੂੰ ਆਪਣੇ ਤੌਰ ਦੇ ਉੱਤੇ ਇੱਦਾਂ ਲੱਗਦਾ ਵੀ ਆਉਣ ਵਾਲੇ ਸਾਲਾਂ ਦੇ ਵਿੱਚ ਹੌਲੀ ਹੌਲੀ ਇਹਨਾਂ ਨੂੰ ਇਹ ਇਮੀਗ੍ਰੇਸ਼ਨ ਘਟਾਉਣੀ ਆ, ਆਟੋਮੇਸ਼ਨ ਵੱਲ ਜ਼ਿਆਦਾ ਵਧਣਾ ਆ ਕੰਟਰੋਲ ਕਰਨ ਦੇ ਵਿੱਚ। ਸੋ ਇਹ ਦੋ ਧਾਰੀ ਤਲਵਾਰ ਆ, ਤਜਰਬੇ ਕਰਦੇ ਰਹਿੰਦੇ ਆ। ਪੰਜ ਸਾਲ ਇਮੀਗ੍ਰੇਸ਼ਨ ਖੋਲ੍ਹ ਕੇ ਦੇਖ ਲਈ, ਫਿਰ ਬੰਦ ਕਰਕੇ ਦੇਖ ਲਈ, Canada 'ਚ ਬੰਦ ਕਰਤੀ, ਆਸਟ੍ਰੇਲੀਆ 'ਚ ਖੋਲ੍ਹ ਕੇ ਦੇਖ ਲਈ, ਆਸਟ੍ਰੇਲੀਆ 'ਚੋਂ ਬੰਦ ਕਰਕੇ ਨਿਊਜ਼ੀਲੈਂਡ 'ਚ ਖੋਲ੍ਹ ਲਈ। ਸੋ ਇਹ ਚੱਲਦੇ ਰਹਿਣੇ ਆ ਜੀ।
ਬਿਲਕੁਲ ਗੁਰਪ੍ਰੀਤ ਸਿੰਘ ਜੀ, ਮੈਂ ਸਿਰਫ ਇਸ ਕਰਕੇ ਟਿੱਪਣੀ ਜਾਣਨੀ ਚਾਹੁੰਦਾ ਸੀ ਵੀ ਅਸੀਂ ਇੱਥੇ ਸਿੱਖਾਂ ਦੀ ਸਮਰੱਥਾ ਦੇਖੀ ਆ, ਤੁਸੀਂ ਸਾਰੀ ਗੱਲ ਕੀਤੀ ਵੀ ਇਸ ਸਮੇਂ Canada ਦੀ ਪੋਲਿਟਿਕਸ ਦੇ ਵਿੱਚ ਸਿੱਖ ਇੱਕ ਵੱਡਾ ਬਲੋਕ ਬਣ ਚੁੱਕੇ ਆ, ਤੇ ਉਸ ਤੋਂ ਇਲਾਵਾ ਇਹ ਵੀ ਗੱਲ ਹੁੰਦੀ ਹੈ ਕਿ ਪੰਜਾਬ ਚੋਂ ਵੀ ਅਸੀਂ ਬਾਹਰ ਨਿਕਲ ਰਹੇ ਹਾਂ, ਪਰ ਨਾਲ ਇਹ ਗੱਲ ਜੁੜਦੀ ਆ ਵੀ ਫਿਰ ਪੰਜਾਬ ਦੀ ਜਿਹੜੀ ਸਟਰਗਲ ਆ ਜਾਂ ਪੰਜਾਬ ਦੇ ਵਿੱਚ ਹੱਕ ਹਕੂਕਾਂ ਦੀ ਜਿਹੜੀ ਮੂਵਮੈਂਟ ਚੱਲ ਰਹੀ ਆ, ਉਹਦੇ ਲਈ ਸਭ ਤੋਂ ਵੱਡੀ ਆਵਾਜ਼ ਵੀ Canada ਚੋਂ ਹੀ ਉੱਠੀ ਆ। ਉਹ ਤਾਂ ਹੀ ਉੱਠੀ ਆ ਸ਼ਾਇਦ ਕਿਉਂਕਿ ਜੇ ਇੱਥੇ ਸਿੱਖਾਂ ਨੇ ਆਪਣੇ ਆਪ ਨੂੰ ਆਪਣੀ ਜਿਹੜੀ ਉਹ ਪੋਲੀਟੀਕਲ ਕੌਂਸ਼ੀਅਸਨੈਸ ਆ ਉਹਦੇ ਨਾਲ ਆਰਗੇਨਾਈਜ਼ ਕੀਤਾ ਤੇ ਇੱਥੇ ਵੀ ਉਹ ਪੰਜਾਬ ਦਾ ਦਰਦ ਲੈ ਕੇ ਹੀ ਲਾਮਬੰਦੀ ਕਰ ਰਹੇ ਆ, ਤਾਂ ਇਹ ਇੱਕ ਪੋਜ਼ਿਟਿਵ ਫੈਕਟਰ ਆ ਜਿਹੜਾ ਸਾਨੂੰ ਹਮੇਸ਼ਾ ਮਤਲਬ ਖਿਆਲ 'ਚ ਰੱਖਣਾ ਚਾਹੀਦਾ ਹੈ।
ਬਿਲਕੁਲ, ਜੇਕਰ ਤੁਸੀਂ ਦੇਖੋ ਸਾਰੇ ਪੰਜਾਬ ਹੁੰਦੇ ਤਾਂ ਉੱਥੇ ਰੋਸ ਮਾਰਚ ਨਹੀਂ ਕੱਢਣ ਦਿੰਦੇ ਤੁਹਾਨੂੰ, ਤੇ ਇਹ ਬਾਹਰ ਸੀਗੇ ਕਿ ਤੁਸੀਂ ਆਵਾਜ਼ ਉਠਾ ਸਕਦੇ ਸੀ। ਤੁਸੀਂ ਕਿਸਾਨ ਮੋਰਚਾ ਲਾਇਆ, ਤੁਸੀਂ ਬਾਹਰ ਸੀਗੇ ਕਰਕੇ ਤੁਸੀਂ ਉਹਨਾਂ ਨੂੰ ਇੰਨੇ ਪੈਸੇ ਭੇਜ ਦਿੱਤੇ, ਉਹਨਾਂ ਦੀ ਸਪੋਰਟ ਕਰ ਦਿੱਤੀ, ਦੁਨੀਆ ਪੱਧਰ ਦੇ ਉੱਤੇ ਗੱਲ ਚੱਲ ਗਈ। ਉਹੀ ਤੁਹਾਡੀ ਸਮਰੱਥਾ ਜਿਹੜੀ ਬਾਹਰਲੇ ਮੁਲਕਾਂ ਵਿੱਚ ਬਣੀ ਆ, ਉਹਨੂੰ ਖਤਮ ਕਰਨ ਲਈ ਤਾਂ ਟਰਾਂਸਨੈਸ਼ਨਲ ਰਿਪਰੈਸ਼ਨ ਹੋਂਦ ਵਿੱਚ ਆਇਆ, ਉਹਦੇ ਕਰਕੇ ਤੁਹਾਡੇ ਬਾਹਰ ਕਤਲ ਹੋ ਰਹੇ ਆ। ਸੋ ਬਾਹਰਲੀ ਤਾਕਤ ਤਾਂ ਜਿਹੜੀ ਹੈਗੀ ਆ, ਸੋ ਉਹਨੂੰ ਖਤਮ ਕਰਨ ਦੀਆਂ ਤਾਂ ਕੋਸ਼ਿਸ਼ਾਂ ਹੋ ਰਹੀਆਂ ਜੀ।
ਬਿਲਕੁਲ, ਤੇ ਇਸੇ ਕਰਕੇ ਜਿਹੜਾ ਮਤਲਬ ਇਹ ਜ਼ਰੂਰੀ ਆ ਵੀ ਜਿਵੇਂ ਤੁਸੀਂ ਕਿਹਾ ਦੋ ਧਾਰੀ ਤਲਵਾਰ ਆ, ਵੀ ਪੰਜਾਬ 'ਚ ਰਹਿਣਾ ਵੀ ਜ਼ਰੂਰੀ ਆ, ਪਰ ਅਕਾਲ ਪੁਰਖ ਦੀ ਕਿਰਪਾ ਉਹਦਾ ਭਾਣਾ ਆ ਵੀ ਉਜਾੜਾ ਵੀ ਗੁਰੂ ਨਾਨਕ ਪਾਤਸ਼ਾਹ ਦੀ ਬਖਸ਼ਿਸ਼ ਆ, ਪਰ ਇਹ ਜ਼ਰੂਰੀ ਆ ਕਿ ਦਿਲ 'ਚ ਪੰਜਾਬ ਦੀ ਤਾਂਘ, ਪੰਜਾਬ ਦਾ ਦਰਦ, ਉਹਦੇ ਨਾਲ ਜੁੜ ਕੇ ਰਹਿਣਾ ਉਹ ਬੜਾ ਜ਼ਰੂਰੀ ਆ।
ਬਿਲਕੁਲ ਜੀ।
ਤੇ ਇਸ ਤਰੀਕੇ ਦੇ ਨਾਲ ਜਿਹੜਾ ਇਮੀਗ੍ਰੇਸ਼ਨ ਦਾ ਨੈਰੇਟਿਵ ਆ ਜਾਂ ਮਾਈਗ੍ਰੇਸ਼ਨ ਦਾ ਨੈਰੇਟਿਵ ਆ, ਸਿੱਖਾਂ ਨੂੰ ਜੋ ਸਥਾਪਿਤ ਹੋ ਰਿਹਾ ਉਹਦੀ ਬਜਾਏ ਜੋ ਆਪਣੇ ਮੁਤਾਬਕ ਸਥਾਪਿਤ ਕਰਨਾ ਚਾਹੀਦਾ ਉਹਦੇ ਬਾਰੇ ਜ਼ਰੂਰ ਸੋਚਣਾ ਚਾਹੀਦਾ।
ਬਿਲਕੁਲ
ਮੈਨੂੰ ਲੱਗਦਾ ਮੈਂ ਇਸ ਕਰਕੇ ਇਹ ਗੱਲ ਛੇੜੀ ਆ ਵੀ ਇਹ ਨਾ ਹੋਵੇ ਵੀ ਅਸੀਂ ਇਸੇ ਵਹਾਣ 'ਚ ਚੱਲ ਜਾਈਏ। ਕਈ ਵਾਰ ਦੁਸ਼ਮਣ ਤੁਹਾਡੇ ਵਿੱਚ ਨੈਰੇਟਿਵ ਸੁੱਟ ਦਿੰਦਾ ਆ ਤੇ ਤੁਸੀਂ ਉਹਨੂੰ ਫੋਲੋ ਕਰਨਾ ਸ਼ੁਰੂ ਕਰ ਦਿੰਦੇ ਹੋ।
ਬਿਲਕੁਲ ਜੀ।
ਤਾਂ ਇਹ ਜ਼ਰੂਰੀ ਆ ਵੀ ਅਸੀਂ ਆਪਣੀ ਹਰ ਤਾਕਤ ਨੂੰ ਪਛਾਣੀਏ। ਤੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਗੁਰਪ੍ਰੀਤ ਸਿੰਘ ਜੀ, ਜਿਹੜਾ ਇਹ ਖਾਸ ਤੌਰ ਤੇ ਸਿਆਸੀ ਤਬਦੀਲੀ Canada 'ਚ ਆਈ ਆ ਉਹਦੇ ਬਾਰੇ ਤੁਸੀਂ ਆਪਣਾ ਐਨਾਲਿਸਿਸ ਦਿੱਤਾ। ਤੁਹਾਡਾ ਐਨਾਲਿਸਿਸ ਹਮੇਸ਼ਾ ਸਟੀਕ ਹੁੰਦਾ ਹੈ ਕਿਉਂਕਿ ਤੁਹਾਡਾ ਲੰਮਾ ਤਜਰਬਾ ਹੈ ਇੱਥੇ ਐਜ਼ ਅ ਜਰਨਲਿਸਟ, ਕੈਨੇਡੀਅਨ ਪੋਲਿਟਿਕਸ ਨੂੰ ਤੁਸੀਂ ਸਮਝਦੇ ਹੋ। ਤੇ T V eighty-four ਤੇ ਆਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਵੀ ਮੈਂ ਧੰਨਵਾਦ ਕਰਦਾ। ਤੇ ਅੱਜ ਸਾਡੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਅਗਲੇ ਪ੍ਰੋਗਰਾਮ ਦੇ ਵਿੱਚ ਕਿਸੇ ਹੋਰ ਮੁੱਦੇ ਤੇ ਕਿਸੇ ਹੋਰ ਮਹਿਮਾਨ ਦੇ ਨਾਲ ਤੁਹਾਡੇ ਅੱਗੇ ਹਾਜ਼ਰ ਹੋਵਾਂਗੇ। ਉਦੋਂ ਤੱਕ ਰੱਬ ਰਾਖਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ।